ਪ੍ਰੋਡਕਟ ਦੀ ਗੁਣਵੱਤਾ ਹੈ ਔਰ ਇਹ ਤੁਹਾਡੇ ਘਰ ਨੂੰ ਡਿਜ਼ਾਈਨਰ ਲੁੱਕ ਦਿੰਦੇ ਆ, ਤੁਹਾਡੇ ਘਰ ਨੂੰ ਅਜਿਹੀ ਲੁੱਕ ਦਿੰਦੇ ਆ ਕਿ ਤੁਹਾਡੇ ਘਰ ਆਏ ਹੋਏ ਗੈਸਟ ਬਾਰ-ਬਾਰ ਫਿਰ ਪੁੱਛਦੇ ਆ ਕਿ ਭਾਈ ਕੰਮ ਕਿੱਥੋਂ ਕਰਵਾਇਆ। ਤਾਂ ਤੁਹਾਡੇ ਘਰ ਨੂੰ ਗ੍ਰੈਂਡ ਲੁੱਕ ਦਿਵਾਉਣ ਲਈ ਆਪਾਂ ਅੰਦਰ ਚੱਲਦੇ ਹਾਂ। ਜਿਨ੍ਹਾਂ ਨੇ ਆਪਣੇ ਘਰ ਦਾ ਫਰਨੀਚਰ ਦਾ ਕੰਮ ਕਰਾਉਣਾ, ਉਹ ਜ਼ਰਾ ਵੀਡੀਓ ਨੂੰ ਧਿਆਨ ਨਾਲ ਦੇਖਣ। ਤਾਂ ਤੁਸੀਂ ਨਵਾਂਸ਼ਹਿਰ ਦੇ ਜਿਹੜੇ ਬੜੇ ਸ਼ਾਨਦਾਰ ਹੋਟਲਸ ਨੇ, ਰੈਸਟੋਰੈਂਟ ਨੇ, ਉਹਨਾਂ ਦੇ ਅੰਦਰ ਵੀ ਕੰਮ ਕੀਤਾ, ਦਿਓ ਜਾਣਕਾਰੀ ਦਿਓ ਉਹਦੇ ਬਾਰੇ।
ਜੀ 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 ਕੀਤਾ ਜੀ। ਬੰਗਿਆ ਅਨਮੋਲ ਪੈਲੇਸ ਕੀਤਾ ਜੀ, ਠੀਕ ਹੈ ਜੀ।
ਹੂੰ
ਗ੍ਰਾਂਡ ਪੈਲੇਸ ਹੋਟਲ ਵੀ ਕੀਤਾ ਜੀ।
ਹੂੰ
ਬਾਕੀ ਜਿੰਨੇ ਡਾਕਟਰ ਹੈ, ਵਕੀਲ ਹੈ, ਜਾਂ ਉਜਾਗਰ ਦਾ ਸ਼ੋਰੂਮ ਹੈ, ਉਹਨਾਂ ਦਾ ਵੀ ਸਾਰਾ ਟਾਈਲਾਂ ਦਾ ਸ਼ੋਰੂਮ ਬਣਾਇਆ।
ਹੂੰ ਹੂੰ
ਬਾਕੀ ਇਹਨਾਂ ਘਰਾਂ 'ਚ ਕੰਮ।
ਮਤਲਬ ਕੰਮ ਕਰ ਰਹੇ ਹੋ, ਮਤਲਬ ਅਸੀਂ ਸਮਝੇ ਕਿ ਅਮੀਰ ਬੰਦੇ ਹੋ ਤੁਸੀਂ, ਇੰਨਾ ਕੰਮ ਕੀਤਾ।
ਜੀ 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 ਜੀ
ਅਨਮੋਲ ਜਾਂਦੇ ਹਾਂ, ਬਿਲਕੁਲ ਮਾਡਰਨ ਲੁੱਕ ਹੈ। ਜਦੋਂ ਅਨਮੋਲ ਪੈਲੇਸ 'ਤੇ ਅਸੀਂ ਜਾਂਦੇ ਹਾਂ ਬੰਗਿਆ ਵਿਖੇ, ਸਤਵੀਰ ਉਹਨਾਂ ਦਾ ਪੈਲੇਸ ਹੈ, ਬੜਾ ਸ਼ਾਨਦਾਰ ਹੈ।
ਜੀ। ਇਹ ਸਰ ਇਹ ਡੋਰ ਹੈ ਜੀ, ਫੁੱਲ ਪਾਈਨ ਦੀ ਲੱਕੜ ਇਹਦੇ ਵਿੱਚ ਸਾਰੀ। ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ, ਜਿਹੜਾ ਮਰਜ਼ੀ ਡਿਜ਼ਾਈਨ, ਕੋਈ ਇਹਦੀ ਗਾਰੰਟੀ।
ਹੂੰ ਜੇ ਕੋਈ ਦੁਬਈ ਦਾ ਡਿਜ਼ਾਈਨ ਦੇਖ ਕੇ ਕਹਿੰਦਾ ਉਦੋਂ ਤਾਂ ਬਣਾ ਦੂੰਗੇ।
ਜੀ ਜੀ ਬਣਾ ਦਾਂਗੇ, ਜਿਹੜਾ ਮਰਜ਼ੀ ਡਿਜ਼ਾਈਨ ਹੋਵੇ, ਕੋਈ ਵੀ ਡਿਜ਼ਾਈਨ ਹੋਵੇ, ਸਾਰੇ ਹਰ ਡਿਜ਼ਾਈਨ ਅਲੱਗ ਅਲੱਗ ਹੈ ਸਾਰੇ।
ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਫੁੱਲ ਪਾਈਨ ਹੈ, ਕੋਈ ਬੁਰਾਦੇ ਦਾ ਨਿਸ਼ਾਨ ਹੈ ਨਹੀਂ।
ਹੂੰ
ਬਾਕੀ ਦੋ ਦੋ ਹਜ਼ਾਰ में ਦਰਵਾਜ਼ੇ ਮਿਲਦੇ, ਲੇਕਿਨ ਇਹ ਦਰਵਾਜ਼ਾ ਬਿਲਕੁਲ ਠੋਸ ਦਰਵਾਜ਼ਾ ਹੈ, ਘੱਟ ਤੋਂ ਘੱਟ ਚਾਲੀ ਕਿਲੋ ਦਾ ਡੋਰ ਹੈ ਜੀ ਸਾਰਾ ਹੀ।
ਅੱਛਾ, ਇਹ ਚਾਲੀ ਕਿਲੋ ਦਾ ਡੋਰ ਹੈ।
ਜੀ ਜੀ
ਮੰਦਰ ਬਹੁਤ ਅੱਛਾ ਬਣਾਇਆ ਹੋਇਆ ਜੀ।
ਹਾਂਜੀ ਹਾਂਜੀ। ਇਹ ਸਾਰਾ ਡਿਕੋ ਵਿੱਚ ਹੈ, ਅਕਰੇਲੀ ਸੀਟ ਲੈ ਕੇ ਲਾਈਟ ਸਿਸਟਮ ਹੈ ਸਾਰਾ, ਠੀਕ ਹੈ।
ਹੂੰ ਠੀਕ ਹੈ ਜੀ।
ਇਹ ਪੁਸ਼ ਕੇਚਰ ਹੈ, ਹੈਂਡਲ ਦੀ ਲੋੜ ਨਹੀਂ ਹੈ,
ਜੀ
ਠੀਕ ਹੈ ਜੀ। ਇਹ ਵੀ ਸੇਮ ਹੀ ਹੈ।
ਜੀ ਹੈਂਡਲ ਵਗੈਰਾ ਨਹੀਂ ਕੋਈ ਦਿੱਤਾ ਹੋਇਆ ਤੁਸੀਂ ਅੱਜ ਅੱਜ ਕੱਲ੍ਹ?
ਨਹੀਂ ਨਹੀਂ, ਲੋੜ ਹੀ ਨਹੀਂ ਪੈਂਦੀ, ਪੁਸ਼ ਕੇਚਰ ਲੱਗਿਆ ਸਰ।
ਅੱਛਾ, ਪੁਸ਼ ਹੀ ਆਉਂਦਾ ਜੀ।
ਹਾਂਜੀ, ਪੁਸ਼ ਕੇਚਰ ਹੈ ਜੀ।
ਆਹ ਕੰਸੋਲ ਬੜਾ ਸ਼ਾਨਦਾਰ ਹੈ ਜੀ, ਇਹ ਗਲਾਸ ਦਾ, ਇਹ ਵੀ ਤੁਸੀਂ ਆਪ ਬਣਾਇਆ ਜੀ?
ਇਹ ਗਲਾਸ ਦਾ ਕੰਸੋਲ ਹੈ। ਨਹੀਂ ਨਹੀਂ, ਇਹ ਰੈਡੀਮੇਡ ਹੈ ਜੀ।
ਅੱਛਾ, ਇਹ ਰੈਡੀਮੇਡ ਹੈ।
ਹਾਂਜੀ, ਇਹ ਸਾਰਾ ਰੈਡੀਮੇਡ ਹੈ।
ਠੀਕ ਹੈ ਜੀ। ਤਾਂ ਕਸਟਮਰ ਦੀ ਚੁਆਇਸ ਦੇ ਉੱਤੇ ਹੈ, ਜੋ ਚਾਹੁੰਦੇ ਇੱਥੇ ਮਿਲੇਗਾ।
ਜੀ ਜੀ ਬਿਲਕੁਲ ਬਿਲਕੁਲ ਮਿਲੇਗਾ, ਬਿਲਕੁਲ ਮਿਲੇਗਾ।
ਠੀਕ ਹੈ। ਇਹ ਚਾਰਜ ਹੋਣ ਲੱਗ ਪਿਆ ਜੀ, ਇਹਨੂੰ ਕੋਈ ਔਨ ਕਰਨ ਦੀ ਲੋੜ ਨਹੀਂ, ਆਟੋਮੈਟਿਕ ਹੈ।
ਹਾਂਜੀ ਜੀ। ਨਹੀਂ ਨਹੀਂ, ਲੋੜ ਹੀ ਨਹੀਂ, ਆਟੋਮੈਟਿਕ ਸਾਰਾ।
ਹੂੰ ਅੱਛਾ ਵੀ ਸਾਈਡ ਟੇਬਲ ਇਹ ਚਾਰਜ ਕਿਵੇਂ ਦਾ, ਕੋਈ ਤਾਰਾਂ ਤੂਰਾਂ ਲਗਾਈਆਂ ਹੋਈਆਂ ਤੁਸੀਂ?
ਹਾਂਜੀ ਜੀ, ਕਨੈਕਸ਼ਨ ਕੀਤਾ ਇਹਦੇ ਵਿੱਚ।
ਅੱਛਾ, ਕਨੈਕਸ਼ਨ ਕੀਤਾ ਹੋਇਆ, ਮਤਲਬ ਤੁਹਾਨੂੰ ਚਾਰਜਰ ਹਮੇਸ਼ਾ ਹੱਥ 'ਚ ਰੱਖਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਨਹੀਂ, ਲੋੜ ਹੀ ਨਹੀਂ ਪੈਣੀ ਸਰ।
ਤੁਸੀਂ ਆਪਣੇ ਬੈੱਡ ਤੇ ਲੰਮਾ ਪਈ ਨਹੀਂ ਤਾਂ ਸਾਈਡ ਟੇਬਲ ਤੇ ਤੁਸੀਂ ਆਪਣਾ ਫੋਨ ਰੱਖ ਦਿਓ, ਤੁਹਾਡਾ ਫੋਨ ਚਾਰਜ ਹੋਣ ਲੱਗ ਜਾਊਗਾ।
ਸਾਈਡ ਬਿਲਕੁਲ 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 ਬਿਲਕੁਲ।
ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ, ਇਹ ਨੋਰਮਲ ਹੈ।
ਅੱਛਾ ਜੀ,
ਹਾਂਜੀ ਹਾਂਜੀ, ਇਹ ਵੀ ਡਬਲ ਡਰਾਵਰ ਹੈ।
ਆ ਆ ਵੀ ਇੱਦਾਂ ਉੱਪਰ ਹੀ ਖੋਲ੍ਹਣਾ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਬਹੁਤ ਸ਼ਾਨਦਾਰ ਹੈ।
ਹਾਂਜੀ, ਇਹ ਵੀ ਸਲਾਈਡਿੰਗ।
ਪ੍ਰਾਈਸ ਦੀ ਗੱਲ ਕਰ ਲਈਏ,
ਹਾਂਜੀ ਹਾਂਜੀ।
ਪ੍ਰਾਈਸ ਕੀ ਹੈ ਜੀ ਇਹਦਾ?
ਇਹ ਸਰ ਸੱਤ ਬਾਈ ਛੇ ਦੀ ਅਲਮਾਰੀ ਚੁਰੰਜਾ ਹਜ਼ਾਰ ਦੀ ਹੈ।
ਚੁਰੰਜਾ ਹਜ਼ਾਰ ਦੀ। ਤੇ ਜੇ ਕੋਈ ਸਾਡਾ ਨਾਮ ਲੈ ਕੇ ਆਉਂਦਾ, ਕੋਈ ਮਾਣ ਤਾਣ, ਕੋਈ ਪਿਆਰ ਮੁਹੱਬਤ?
ਹਾਂਜੀ ਹਾਂਜੀ। ਉਹ ਜਿੰਨਾ ਹੋ ਸਕੇ ਓਨਾ ਕਰਾਂਗੇ ਜੀ ਜ਼ਰੂਰ ਆਏ ਆਪਾਂ।
ਹਾਂ ਹੂੰ
ਠੀਕ ਹੈ ਜੀ। ਇਹ ਲਾਈਟਿੰਗ ਸਿਸਟਮ ਸਾਰਾ, ਇਹਦੇ ਵਿੱਚ ਗਲਾਸ ਹੈ ਤੇ ਬੋਤਲਾਂ ਜਿੱਦਾਂ ਮਰਜ਼ੀ ਤੁਸੀਂ ਰੱਖ ਸਕਦੇ ਆਪਣਾ। ਇਹਦੇ ਡਰਾਵਰ ਨੀਚੇ ਤਾਂ ਨੀਚੇ ਖੋਲ ਸਕਦੇ, ਦਰਾਜ ਨੀਚੇ।
ਠੀਕ, ਇਹਦੇ ਵਿੱਚ ਕੀ?
ਸਰ ਇਹ ਆਪਣੇ ਮਸ਼ੀਨ ਕੰਪਿਊਟਰ ਸਾਰਾ ਸਿਸਟਮ ਹੈ। ਇਹਦੇ ਨਾਲ ਹੀ ਸਾਰਾ ਪਹਿਲੇ ਉਧਰ ਸਟਾਰਟ ਕਰਦੇ ਹਾਂ ਆਪਾਂ ਫਿਰ, ਠੀਕ ਹੈ, ਔਨ ਕਰਕੇ ਇੱਧਰੋਂ ਇਹਦੇ 'ਚ ਗਲੂ ਪੈਂਦਾ ਹੈ, ਜੇ ਮੱਕੀ ਦਾ ਦਾਣਾ ਹੁੰਦਾ ਉਹ ਸਾਰਾ ਪੈਂਦਾ ਹੈ, ਐਟੋਮੈਟਿਕ ਸਾਰਾ ਗਲੂ ਲੱਗਦਾ, ਐਟੋਮੈਟਿਕ ਮਸ਼ੀਨ 'ਤੇ ਟੇਪ ਕੱਟ ਹੁੰਦੀ ਹੈ ਸਾਰੀ, ਬਰਾਬਰ ਕਰਕੇ ਬਾਹਰ ਨਿਕਲਦਾ ਜੀ ਸਰ।
ਠੀਕ ਹੈ ਜੀ, ਠੀਕ ਹੈ ਜੀ। ਹੂੰ ਕਿ ਅੱਜ ਦਿਖਾਵਾਂਗੇ ਤੁਹਾਨੂੰ ਅਜਿਹੀ ਕਾਰਾਗਰੀ ਕਿ ਤੁਹਾਡਾ ਖੁਸ਼ ਹੋ ਜਾਵੇਗਾ ਮਨ ਦੋਸਤੋ, ਸਹੀ ਜਗ੍ਹਾ ਤੇ ਲੱਗੇਗਾ ਤੁਹਾਡਾ ਧੰਨ ਦੋਸਤੋ। ਇਹ ਸ਼ੋਰੂਮ ਹੈ ਫਰਨੀਚਰ ਦਾ, ਜਿੱਥੋਂ ਫਰਨੀਚਰ ਖਰੀਦਣ ਤੋਂ ਬਾਅਦ ਤੁਹਾਡੇ ਸੁਪਨਿਆਂ ਦੇ ਘਰ ਵਿੱਚ ਲੱਗ ਜਾਣਗੇ ਚਾਰ ਚੰਨ ਦੋਸਤੋ, ਚਾਰ ਚੰਨ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ nawanshahr ਸਲੋ ਰੋਡ ਦੇ ਉੱਤੇ Rajasthan world ਦੇ ਬਿਲਕੁਲ ਬਾਹਰ ਮੌਜੂਦ ਹਾਂ। Rajasthan world ਇਹ ਇੱਕ ਸ਼ੋਰੂਮ ਹੈ ਜੀ, ਫਰਨੀਚਰ ਦਾ ਸ਼ੋਰੂਮ ਹੈ, ਜਿਸ ਦੇ ਮਾਲਕ ਨੇ ਆਪਣਾ ਪਿਛਲੇ ਲੰਬੇ ਸਮੇਂ ਤੋਂ ਇੱਥੇ ਕੰਮਕਾਰ ਸ਼ੁਰੂ ਕੀਤਾ ਹੈ, ਕਾਰੀਗਰੀ ਦਾ ਕੰਮਕਾਰ ਸ਼ੁਰੂ ਕੀਤਾ ਹੈ, ਫਰਨੀਚਰ ਦੀ ਕਾਰੀਗਰੀ ਦਾ, ਔਰ ਆਪਣਾ ਇੱਕ ਵਿਸ਼ਵਾਸ ਬਣਾਇਆ, ਪ੍ਰੋਡਕਟ ਦੀ ਗੁਣਵੱਤਾ ਹੈ, ਔਰ ਇਹ ਤੁਹਾਡੇ ਘਰ ਨੂੰ ਡਿਜ਼ਾਈਨਰ ਲੁੱਕ ਦਿੰਦੇ ਆ, ਤੁਹਾਡੇ ਘਰ ਨੂੰ ਅਜਿਹੀ ਲੁੱਕ ਦਿੰਦੇ ਆ ਕਿ ਤੁਹਾਡੇ ਘਰ ਆਏ ਹੋਏ ਗੈਸਟ ਬਾਰ-ਬਾਰ ਫਿਰ ਪੁੱਛਦੇ ਆ ਕਿ ਭਾਈ ਕੰਮ ਕਿੱਥੋਂ ਕਰਵਾਇਆ। ਤਾਂ ਤੁਹਾਡੇ ਘਰ ਨੂੰ ਗ੍ਰੈਂਡ ਲੁੱਕ ਦਿਵਾਉਣ ਲਈ ਆਪਾਂ ਅੰਦਰ ਚੱਲਦੇ ਹਾਂ। ਜਿਨ੍ਹਾਂ ਨੇ ਆਪਣੇ ਘਰ ਦਾ ਫਰਨੀਚਰ ਦਾ ਕੰਮ ਕਰਾਉਣਾ, ਉਹ ਜ਼ਰਾ ਵੀਡੀਓ ਨੂੰ ਧਿਆਨ ਨਾਲ ਦੇਖਣ, ਤਾਂ ਉਹ ਅੰਦਰ ਚੱਲਦੇ ਹਾਂ। ਤੁਹਾਨੂੰ ਸ਼ੋਰੂਮ ਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਬਾਹਰ ਦੱਸਿਆ ਸੀ ਕਿ ਤੁਹਾਡੇ ਘਰ ਨੂੰ ਗ੍ਰੈਂਡ ਲੁੱਕ ਦਿੰਦੇ ਆ, ਤੁਹਾਡੇ ਘਰ ਨੂੰ ਮਾਡਰਨ ਲੁੱਕ ਦਿੰਦੇ ਆ। ਜਿਵੇਂ ਅਸੀਂ ਸ਼ੋਰੂਮ ਦੇ ਅੰਦਰ ਐਂਟਰ ਕਰਦੇ ਆ, ਤੁਸੀਂ ਬਿਲਕੁਲ ਮਾਡਰਨ ਕੰਸੋਲ ਦੇਖ ਸਕਦੇ ਹੋ। ਇਹ ਮਿਰਰ ਹੈ ਜੀ, ਆਹ ਵੀ ਕੰਸੋਲ ਹੈ, ਮੰਦਰ ਨਜ਼ਰ ਆਉਂਦਾ ਹੈ। ਆਹ ਵੁਡਨ ਜਿਹੜੇ ਦਰਵਾਜ਼ੇ ਨੇ ਇਹ ਤੁਹਾਨੂੰ ਇੱਥੇ ਨਜ਼ਰ ਆਉਣਗੇ। ਇਹ ਥੋੜੇ ਜਿਹੇ ਇਹਨਾਂ ਨੇ ਡਿਸਪਲੇ ਕੀਤੇ ਹੋਏ, ਲੇਕਿਨ ਇਹਨਾਂ ਕੋਲ ਬਹੁਤ ਐਕਸਟੈਂਸਿਵ ਰੇਂਜ ਹੈ ਮੰਦਰ। ਔਰ ਤੁਸੀਂ ਮਾਡਰਨ ਕਿਚਨ ਦੀ ਲੁੱਕ ਦੇਖ ਸਕਦੇ ਹੋ। ਔਰ ਜਿਹੜੇ ਸ਼ਾਮ ਨੂੰ ਪੀਣ ਦੇ ਸ਼ੌਕੀਨ ਹੁੰਦੇ ਉਹਨਾਂ ਲਈ ਬਾਰ ਵੀ ਇਹਨਾਂ ਨੇ ਬਣਾਈ ਹੋਈ ਹੈ, ਬਿਲਕੁਲ ਲੇਟੈਸਟ, ਬਿਲਕੁਲ ਮਾਡਰਨ। ਔਰ ਦਿਖਾਓ ਜਰਾ ਵਜੇ ਇੱਧਰਲੇ ਜਿਹੜੇ ਵੁਡਨ ਅਲਮੀਰਾਸ ਨੇ, ਔਰ ਅੰਦਰ ਬਿਲਕੁਲ ਲੇਟੈਸਟ ਡਿਜ਼ਾਈਨ ਦੇ ਦਿੱਤਾ, ਲਾਈਟ ਵੀ ਜਗਦੀ ਹੈ ਜੀ, ਐਲਈਡੀ ਲਾਈਟਸ ਦੇ ਦਿੱਤੀਆਂ। ਔਰ ਜਿਨ੍ਹਾਂ ਨੇ ਇਹ ਸਾਰੇ ਪ੍ਰੋਡਕਟਸ ਨੂੰ ਇੱਥੇ ਫਿਜ਼ੀਬਲ ਕੀਤਾ, ਹੁਣ ਮੌਕਾ ਸੀ ਉਹਨਾਂ ਨੂੰ ਤੁਹਾਡੇ ਰੂਬਰੂ ਕਰੀਏ। ਦੱਸਿਆ ਜਾ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਹੈ, ਇਹ ਕਾਰਾਗਰੀ ਜਿਹੜੀ ਹੈ ਉਹਨਾਂ ਨੇ ਬਹੁਤ ਸਾਰੀ ਮਿਹਨਤ ਕਰਨ ਤੋਂ ਬਾਅਦ ਜਿਹੜੇ ਗੁਣ ਮਿਲਿਆ, ਔਰ ਇਸ ਕਾਰਾਗਰੀ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਘਰ ਨੂੰ ਮਾਡਰਨ ਲੁੱਕ ਦਿੱਤੀ ਹੈ। ਨਵੇਂ ਸ਼ਹਿਰ ਦੇ ਜਿਹੜੇ ਬਹੁਤ ਸ਼ਾਨਦਾਰ ਹੋਟਲ ਨੇ, ਰੈਸਟੋਰੈਂਟ ਨੇ, ਉਹਨਾਂ ਤੇ ਵੀ ਜਾ ਕੇ ਉਹਨਾਂ ਨੇ ਆਪਣੀ ਕਾਰਾਗਰੀ ਕੀਤੀ ਹੈ। ਤੇ ਜੋ ਤੁਸੀਂ ਜਾਣਦੇ ਆ, ਉਹ ਤੁਹਾਨੂੰ ਮਾਹੌਲ ਬਹੁਤ ਐਲਿਓਰ ਕਰਦਾ, ਤੁਹਾਨੂੰ ਬਹੁਤ ਦੇਖਣ ਨੂੰ ਆਈ ਕੈਚੀ ਲੱਗਦਾ। ਤੇ ਇੱਕ ਵਾਰੀ ਇੱਥੋਂ ਦੇ ਸ਼ੋਰੂਮ ਦੇ ਓਨਰ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਮੁਕੇਸ਼ ਜੀ।
Sir, thank you ਜੀ।
ਅੱਛਾ, ਸਾਡੇ ਦਰਸ਼ਕਾਂ ਨੂੰ ਦੱਸੋ, ਸਾਡੇ ਪਰਿਵਾਰਕ ਮੈਂਬਰਾਂ ਨੂੰ ਦੱਸੋ, ਕਦੋਂ ਤੁਸੀਂ ਰਾਜਸਥਾਨ ਤੋਂ ਪੰਜਾਬ ਚ ਆਉਂਦੇ ਹੋ ਤੇ ਫਰਨੀਚਰ ਦੀ ਦੁਨੀਆ ਵਿੱਚ ਤੁਹਾਡਾ ਹੱਥ ਕਦੋਂ ਚੱਲਣਾ ਸ਼ੁਰੂ ਹੁੰਦਾ?
ਸਰ, ਮੈਂ ਆਇਆ ਸੀ ਉੱਨੀ ਸੌ ਅਠਾਨਵੇਂ 'ਚ।
ਅੱਛਾ।
ਮੈਂ ਦਸ ਸਾਲ ਕੰਮ ਕੀਤਾ, ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕੀਤਾ ਸਾਈਡੋਂ ਤੇ।
ਉਸ ਤੋਂ ਬਾਅਦ ਇਹ ਸ਼ੋਰੂਮ ਆਪਾਂ ਇਸ ਸਾਲ ਹੀ ਸਟਾਰਟ ਕੀਤਾ।
ਅੱਛਾ, ਇਸ ਸਾਲ ਹੀ ਸ਼ੋਰੂਮ ਸਟਾਰਟ ਕੀਤਾ ਤੇ ਫਰਨੀਚਰ ਦੀ ਦੁਨੀਆ ਵਿੱਚ ਕਦੋਂ ਕਦਮ ਰੱਖਿਆ?
ਹਾਂਜੀ ਜੀ। ਮੈਂ ਜੀ ਅਠਾਨਵੇਂ ਜੀ।
ਅੱਛਾ, ਅਠਾਨਵੇਂ 'ਚ ਹੀ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਫਰਨੀਚਰ ਦੇਖ ਪਾ ਰਹੇ ਹਾਂ, ਬਿਲਕੁਲ ਮਾਡਰਨ ਲੁੱਕ ਵਾਲੀਆਂ ਕਿਚਨਸ ਵੀ ਆ ਗਈਆਂ, ਦਰਵਾਜ਼ੇ ਆ ਗਏ, ਮੰਦਰ ਵੀ ਨਜ਼ਰ ਆ ਰਿਹਾ।
ਮਾਡਰਨ ਜੀ।
ਤੇ ਇਹ ਜਿਹੜੇ ਆਪਣੇ ਘਰ 'ਚ ਕੰਮ ਕਰਵਾਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕੀ ਤੁਸੀਂ ਵੈਰਾਈਟੀ ਦਿੰਦੇ ਹੋ ਜੀ?
ਜੀ ਜੀ। ਜੀ ਜੀ। ਸਰ, ਅਸੀਂ ਜਿੱਦਾਂ ਮਾਡਰਨ ਕਿਚਨ ਹੋ ਗਈ, ਅਲਮੀਰਾ ਹੋ ਗਈ, ਬਾਰ ਹੋ ਗਏ, ਡੋਰ ਹੋ ਗਏ, ਇਹ ਸਾਰੇ ਵੁਡਨ ਦੇ ਵਿੱਚ ਆਪਣੇ ਹੱਥੀਂ ਤੇ ਤਿਆਰ ਕਰਦੇ।
ਹੂੰ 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 ਹੂੰ
ਕੋਈ ਹਾਂਜੀ ਹਾਂਜੀ ਹਾਂਜੀ, ਰੈਡੀਮੇਡ ਕੋਈ ਚੀਜ਼ ਹੈ ਨਹੀਂ ਜੀ।
ਆਪਾਂ ਦਿਖਾ ਦਈਏ ਇੱਕ ਵਾਰੀ। ਹੂੰ ਅੱਛਾ, ਮੇਰੇ ਸੁਣਨ ਵਿੱਚ ਆਇਆ, ਕਹਿੰਦੇ ਕਿ ਤੁਸੀਂ ਨਵਾਂਸ਼ਹਿਰ ਦੇ ਜਿਹੜੇ ਬੜੇ ਸ਼ਾਨਦਾਰ ਹੋਟਲਸ ਨੇ, ਰੈਸਟੋਰੈਂਟ ਨੇ, ਉਹਨਾਂ ਦੇ ਅੰਦਰ ਵੀ ਕੰਮ ਕੀਤਾ।
ਠੀਕ ਹੈ ਜੀ। ਜੀ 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 ਕੀਤਾ ਜੀ।
ਦਿਓ ਜਾਣਕਾਰੀ ਦਿਓ ਉਹਦੇ ਬਾਰੇ।
ਬੰਗਿਆ ਅਨਮੋਲ ਪੈਲੇਸ ਕੀਤਾ ਜੀ।
ਹੂੰ
ਠੀਕ ਹੈ ਜੀ, ਗ੍ਰਾਂਡ ਪੈਲੇਸ ਹੋਟਲ ਵੀ ਕੀਤਾ ਜੀ।
ਹੂੰ
ਬਾਕੀ ਜਿੰਨੇ ਡਾਕਟਰ ਹੈ, ਵਕੀਲ ਹੈ, ਜਿੱਦਾਂ ਉਜਾਗਰ ਦਾ ਸ਼ੋਰੂਮ ਹੈ, ਉਹਨਾਂ ਦਾ ਵੀ ਸਾਰਾ ਟਾਈਲਾਂ ਦਾ ਸ਼ੋਰੂਮ ਬਣਾਇਆ।
ਹੂੰ ਹੂੰ
ਬਾਕੀ ਇਹਨਾਂ ਘਰਾਂ 'ਚ ਕੰਮ।
ਮਤਲਬ ਕੰਮ ਕਰ ਰਹੇ ਹੋ, ਮਤਲਬ ਅਸੀਂ ਸਮਝੇ ਕਿ ਅਮੀਰ ਬੰਦੇ ਹੋ ਤੁਸੀਂ, ਇੰਨਾ ਕੰਮ ਕੀਤਾ।
ਜੀ ਜੀ ਜੀ। ਜੀ
ਅਨਮੋਲ ਜਾਂਦੇ ਹਾਂ, ਬਿਲਕੁਲ ਮਾਡਰਨ ਲੁੱਕ ਹੈ। ਜਦੋਂ ਅਨਮੋਲ ਪੈਲੇਸ 'ਤੇ ਅਸੀਂ ਜਾਂਦੇ ਹਾਂ ਬੰਗਿਆ ਵਿਖੇ, ਸਤਵੀਰ ਉਹਨਾਂ ਦਾ ਪੈਲੇਸ ਹੈ, ਬੜਾ ਸ਼ਾਨਦਾਰ ਹੈ, ਜਾਂਦੇ ਹਾਂ ਬੜੀ ਲਗਜ਼ਰੀ ਫੀਲਿੰਗ ਆਉਂਦੀ ਹੈ।
ਜੀ। ਉਹਨਾਂ ਦੇ ਜੀ ਜੀ, ਉਹਨਾਂ ਕੋਠੀ ਦਾ ਕੰਮ ਕੀਤਾ ਸਾਰਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬੰਗੇ ਬਲਾਚੌਰ ਵੀ ਕੀਤਾ ਹੈ।
ਮਤਲਬ ਲੀਡਰ ਵੀ ਤੁਹਾਡੇ ਤੋਂ ਕੰਮ ਕਰਾਉਂਦੇ ਆ, ਵਕੀਲ ਵੀ ਤੁਹਾਡੇ ਤੋਂ ਕੰਮ ਕਰਾਉਂਦੇ ਆ, ਡਾਕਟਰ ਵੀ ਤੁਹਾਡੇ ਤੋਂ ਕੰਮ ਕਰਾਉਂਦੇ ਆ।
ਜੀ ਜੀ ਜੀ। ਜੀ ਜੀ। ਜੀ ਜੀ।
ਤਾਂ ਤੁਹਾਡੀ ਜਿਹੜੀ ਜਿਹੜੇ ਤੁਹਾਡੇ ਤੋਂ ਕੰਮ ਕਰਾਉਂਦੇ ਆ, ਉਹਨਾਂ ਦੀ ਚੁਆਇਸ ਤੁਸੀਂ ਪੂਰੀ ਉਹਨਾਂ ਨੂੰ ਇੰਪਲੀਮੈਂਟ ਕਰਕੇ ਦਿੰਦੇ ਜੋ ਚਾਹੁੰਦੇ ਆ।
ਬਿਲਕੁਲ ਦਿੰਦੇ ਜੀ, ਸਾਰੀ ਦਿੰਦੇ ਜੀ।
ਜੀ, ਆਪਾਂ ਦਿਖਾ ਦਈਏ।
ਇਹ ਸਰ, ਇਹ ਡੋਰ ਹੈ ਜੀ, ਫੁੱਲ ਪਾਈਨ ਦੀ ਲੱਕੜ ਇਹਦੇ ਵਿੱਚ ਸਾਰੀ। ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ, ਜਿਹੜਾ ਮਰਜ਼ੀ ਡਿਜ਼ਾਈਨ, ਕੋਈ ਇਹਦੀ ਗਾਰੰਟੀ।
ਹੂੰ ਜੇ ਕੋਈ ਦੁਬਈ ਦਾ ਡਿਜ਼ਾਈਨ ਦੇਖ ਕੇ ਕਹਿੰਦਾ, ਉਦੋਂ ਤਾਂ ਬਣਾ ਦੂੰਗੇ?
ਜੀ ਜੀ, ਬਣਾ ਦਾਂਗੇ, ਜਿਹੜਾ ਮਰਜ਼ੀ ਡਿਜ਼ਾਈਨ ਹੋਵੇ, ਕੋਈ ਵੀ ਡਿਜ਼ਾਈਨ ਹੋਵੇ, ਸਾਰੇ ਹਰ ਡਿਜ਼ਾਈਨ ਅਲੱਗ ਅਲੱਗ ਹੈ ਸਾਰੇ।
ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਫੁੱਲ ਪਾਈਨ ਹੈ, ਕੋਈ ਬੁਰਾਦੇ ਦਾ ਨਿਸ਼ਾਨ ਹੈ ਨਹੀਂ।
ਹੂੰ
ਬਾਕੀ ਦੋ ਦੋ ਹਜ਼ਾਰ ਵਿੱਚ ਦਰਵਾਜ਼ੇ ਮਿਲਦੇ, ਲੇਕਿਨ ਇਹ ਦਰਵਾਜ਼ਾ ਬਿਲਕੁਲ ਠੋਸ ਦਰਵਾਜ਼ਾ ਹੈ, ਘੱਟ ਤੋਂ ਘੱਟ ਚਾਲੀ ਕਿਲੋ ਦਾ ਡੋਰ ਹੈ ਜੀ ਸਾਰਾ ਹੀ।
ਅੱਛਾ, ਚਾਲੀ ਕਿਲੋ ਦਾ ਡੋਰ ਹੈ।
ਜੀ ਜੀ ਜੀ।
ਹੂੰ ਤੇ ਜੇ ਕਿਸੇ ਕੋਲ ਕੋਈ ਹੋਰ ਚੁਆਇਸ ਚਾਹੁੰਦਾ ਹੋਵੇ ਤਾਂ ਕੈਟਲੌਗ ਹੈਗੀ ਤੁਹਾਡੇ ਕੋਲ?
ਜੀ ਜੀ, ਸਾਰੇ ਮਿਲ ਜਾਣੇ।
ਕੈਟਲੌਗ ਆਪ ਹੀ ਦੇ ਦਿੰਦੇ ਆ, ਜੇ ਕੋਈ ਗੂਗਲ ਤੋਂ ਕੱਢ ਕੇ ਲੈ ਆਵੇ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਗੂਗਲ ਤੋਂ ਕੱਢ ਕੇ ਲਿਆਓ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਡਿਜ਼ਾਈਨ ਦੇ ਸਕਦੇ।
ਠੀਕ ਹੈ ਜੀ, ਠੀਕ ਹੈ। ਜ਼ਿਆਦਾ ਕਿਸ ਡਿਜ਼ਾਈਨ ਦੀ ਮੰਗ ਰਹਿੰਦੀ ਹੈ?
ਅੱਜ ਕੱਲ੍ਹ ਜ਼ਿਆਦਾ ਫਲਸ਼ ਡੋਰ ਚੱਲਦੇ ਕੋਠੀਆਂ 'ਚ, ਇਹ ਫਲਸ਼ ਡੋਰ, ਫਲਸ਼ ਡੋਰ ਕਹਿੰਦੇ ਇਹਨੂੰ।
ਕਿਹੜੇ? ਠੀਕ ਹੈ ਜੀ,
ਹਾਂਜੀ, ਵੁਡਨ ਦੇ ਕੱਟ ਕੇ ਇਹ ਫਲਸ਼ ਡੋਰ ਜ਼ਿਆਦਾ ਚੱਲ ਪਏ।
ਠੀਕ ਹੈ। ਡਿਜ਼ਾਈਨ ਕਿਹਦੀ ਮੰਗ ਜ਼ਿਆਦਾ ਕਿਹਦੀ ਰਹਿੰਦੀ ਅੱਜ ਕੱਲ੍ਹ?
ਇਹਦੀ ਫਲਸ਼ ਡੋਰ ਦੀ ਹੈ।
ਠੀਕ ਹੈ ਜੀ।
ਸੀ ਐਨ ਸੀ ਦਾ ਕੰਮ ਕਰਨ, ਸੀ ਐਨ ਸੀ ਦਾ ਯੋਗਾ, ਗਰੁੱਪ ਦਾ ਹੋ ਜਾਓ, ਗਰੁੱਪ ਜਿੱਦਾਂ ਮਰਜ਼ੀ।
ਹੂੰ ਤੇ ਇਹਨੂੰ ਸੇਕ ਤਾਂ ਨਹੀਂ ਲੱਗਦੀ? ਇੱਕ ਡਰ ਰਹਿੰਦਾ।
ਨਹੀਂ ਸਰ, ਇਹਦੇ ਚਾਰੋਂ ਪਾਸੇ ਵੁਡਨ ਦੀ ਮਾਰਜਨ ਲੱਗਦੀ ਹੈ, ਇਹ ਲੱਗੀ ਹੈ ਮਾਰਜਨ ਸਾਗਵਾਨ ਦੀ।
ਹੂੰ ਠੀਕ ਹੈ ਜੀ,
ਹਾਂਜੀ ਹਾਂਜੀ, ਹਰ ਡਿਜ਼ਾਈਨ ਅਲੱਗ ਅਲੱਗ ਸਾਰੇ।
ਠੀਕ ਹੈ ਜੀ। ਦਿਖਾ ਦਿਓ ਡਿਜ਼ਾਈਨ, ਜਲਦੀ ਜਲਦੀ ਦਿਖਾ ਦਈਏ ਆਪਾਂ। ਉਸ ਤੋਂ ਬਾਅਦ ਤੁਹਾਡੀਆਂ ਮਸ਼ੀਨਾਂ ਵੀ ਦਿਖਾਣੀਆਂ ਆਪਾਂ, ਕੰਸੋਲ ਵੀ ਦਿਖਾਣੇ ਆ ਜੀ।
ਹਾਂਜੀ ਹਾਂਜੀ, ਇਹ ਦੇਖ, ਇਹ ਸਿਰ ਇਹ ਹੈਗਾ
ਤਾਂ ਤੁਸੀਂ ਵੀ ਤਸਵੀਰਾਂ ਰਾਹੀਂ ਤੁਸੀਂ ਵੀ ਜਿਹੜਾ ਚੂਜ਼ ਕਰ ਸਕਦੇ ਹੋ, ਸਿਲੈਕਟ ਕਰ ਸਕਦੇ ਹੋ ਜਿਹੜਾ ਦਰਵਾਜ਼ਾ ਤੁਸੀਂ ਆਪਣੇ ਘਰ ਲਗਵਾਉਣਾ। ਠੀਕ ਹੈ। ਇਹ ਮਹਿੰਗਾ ਕਿੰਨਾ ਕੁ ਰਹਿੰਦਾ ਬਾਕੀਆਂ ਨਾਲੋਂ?
ਸਰ, ਮਹਿੰਗਾ ਕੁਛ ਨਹੀਂ ਹੈ, ਜਿਹਦਾ ਆਪਾਂ ਰੈਡੀਮੇਡ ਇੱਧਰੋਂ ਸਮਾਨ ਲੈ ਕੇ ਖਰੀਦਦੇ, ਉਹਨੇ ਬਰਾਬਰ ਰੇਟ ਹੈ ਸਾਰਾ।
ਕਾਰੀਗਰੀ ਵੀ ਤੁਸੀਂ ਆਪ ਹੀ ਕਰਦੇ ਹੋ, ਮਤਲਬ ਇਹਦੀ ਲਾਈਫ ਵੀ ਜ਼ਿਆਦਾ ਹੈ।
ਹਾਂਜੀ ਹਾਂਜੀ, ਸਾਰਾ ਬਿਲਕੁਲ, ਲਾਈਫ ਵੀ ਜ਼ਿਆਦਾ। ਠੀਕ ਹੈ ਜੀ।
ਠੀਕ ਹੈ,
ਇਹ ਟੀਕ ਦਾ ਦਰਵਾਜ਼ਾ ਹੈ, ਉਹ ਸਨਮਾਈਕਾ ਦਾ ਡੋਰ ਹੈ, ਇਹ ਟੀਕ ਪਲਾਈ ਦਾ, ਇਹਦੇ ਪਰ ਪੁਲਿਸ ਹੋ ਜਾਣੀ ਸਾਰੀ।
ਠੀਕ ਹੈ, ਠੀਕ ਹੈ। ਆਪ ਠੀਕ ਹੈ ਜੀ, ਠੀਕ ਹੈ ਜੀ।
ਇਹ ਵੁਡਨ ਦਾ ਦਰਵਾਜ਼ਾ ਸਾਰਾ।
ਇਹਦਾ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ।
ਹਾਂਜੀ ਹਾਂਜੀ
ਆਪਾਂ ਮੰਦਰ ਵੱਲ ਦਿਖਾ ਦਈਏ ਜੀ ਆ ਕੇ, ਮੰਦਰ ਬਹੁਤ ਅੱਛਾ ਬਣਾਇਆ ਹੋਇਆ ਜੀ।
ਹਾਂਜੀ ਹਾਂਜੀ। ਇਹ ਸਾਰਾ ਡੀਕੋ ਵਿੱਚ ਹੈ, ਅਕਰੇਲੀ ਸੀਟ ਲੈ ਕੇ ਲਾਈਟ ਸਿਸਟਮ ਹੈ ਸਾਰਾ।
ਹੂੰ
ਠੀਕ ਹੈ, ਇਹ ਪੁਸ਼ ਕੇਚਰ ਹੈ, ਹੈਂਡਲ ਦੀ ਲੋੜ ਨਹੀਂ ਹੈ।
ਠੀਕ ਹੈ ਜੀ, ਜੀ।
ਠੀਕ ਹੈ ਜੀ, ਇਹ ਵੀ ਸੇਮ ਹੀ ਹੈ।
ਜੀ। ਹੈਂਡਲ ਵਗੈਰਾ ਨਹੀਂ ਕੋਈ ਦਿੱਤਾ ਹੋਇਆ ਤੁਸੀਂ ਅੱਜ ਅੱਜ ਕੱਲ੍ਹ?
ਨਹੀਂ ਨਹੀਂ, ਲੋੜ ਹੀ ਨਹੀਂ ਪੈਂਦੀ, ਪੁਸ਼ ਕੇਚਰ ਲੱਗਿਆ ਸਰ।
ਅੱਛਾ, ਪੁਸ਼ ਹੀ ਆਉਂਦਾ ਜੀ।
ਹਾਂਜੀ, ਪੁਸ਼ ਕੇਚਰ ਹੈ ਸਰ।
ਹੂੰ ਆਹ ਲਓ ਜੀ, ਤੁਸੀਂ ਇਹਦਾ ਪੁਸ਼ ਕਰਨਾ ਤੇ ਇਹ ਜਿਹੜਾ ਆ ਡੋਰ ਖੁੱਲ ਜਾਣਾ, ਏਦਾਂ ਹੀ ਤੁਸੀਂ ਬੰਦ ਕਰ ਦੇਣਾ। ਪਰ ਜੇ ਆਫਟਰ ਸੇਲ ਕੋਈ ਦਿੱਕਤ ਆਉਂਦੀ ਹੈ, ਫਿਰ ਰਿਪੇਅਰ ਕੌਣ ਕਰਦਾ ਜੀ?
ਅਸੀਂ ਕਰ ਦਿੰਦੇ ਜੀ ਦੋ।
ਕਰ ਦਿੰਦੇ ਜਾ ਕੇ?
ਹਾਂਜੀ, ਜਦ ਮਰਜੀ, ਕੋਈ ਦਿੱਕਤ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਆਉਣ ਦੇਣੀ ਸਰ।
ਹੂੰ ਕੋਈ ਕਸਟਮਰ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਕੰਸੋਲ ਦਿਖਾ ਦਈਏ ਜੀ ਪਹਿਲਾਂ
ਇਹ ਵੁਡਨ ਦਾ ਕੰਸੋਲ ਹੈ ਜੀ ਸਾਰਾ।
ਜੀ। ਠੀਕ ਹੈ ਜੀ।
ਹਾਂਜੀ, ਇਹ ਪਰ ਫਾਈਲ ਲੱਗੀ ਹੈ ਉੱਪਰ ਸਾਰੀ। ਠੀਕ ਹੈ ਜੀ, ਹੈਂਡਲ ਦੀ ਲੋੜ ਨਹੀਂ ਤਾਂ ਇਹਦੇ ਵਿੱਚ ਉੱਪਰ ਹੀ ਹੈਂਡਲ ਹੈ ਸਾਰਾ ਇਹ।
ਜੀ, ਨਾਲ ਸਪੇਸ ਵੀ ਤੁਸੀਂ ਦੇਤੀ, ਸਮਾਨ ਸਟੋਰ ਕਰਨਾ ਕੰਸੋਲ ਦੇ ਉੱਤੇ ਸਮਾਨ ਵੀ ਸਟੋਰ ਕਰ ਸਕਦੇ ਆ
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸਾਈਜ਼ ਜਿੰਨਾ ਮਰਜ਼ੀ ਤੁਸੀਂ ਬਣਵਾ ਸਕਦੇ ਹੋ ਆਰਡਰ 'ਤੇ, ਜਿੰਨਾ ਮਰਜ਼ੀ ਸਾਈਜ਼।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਕੰਸੋਲ ਬੜਾ ਸ਼ਾਨਦਾਰ ਹੈ ਜੀ, ਇਹ ਗਲਾਸ ਦਾ, ਇਹ ਵੀ ਤੁਸੀਂ ਆਪ ਬਣਾਇਆ ਜੀ?
ਇਹ ਗਲਾਸ ਦਾ ਕੰਸੋਲ ਹੈ। ਨਹੀਂ ਨਹੀਂ, ਇਹ ਰੈਡੀਮੇਡ ਹੈ ਜੀ।
ਅੱਛਾ, ਇਹ ਰੈਡੀਮੇਡ ਹੈ।
ਹਾਂਜੀ, ਇਹ ਸਾਰਾ ਰੈਡੀਮੇਡ ਹੈ।
ਠੀਕ ਹੈ ਜੀ। ਤਾਂ ਕਸਟਮਰ ਦੀ ਚੁਆਇਸ ਦੇ ਉੱਤੇ ਹੈ, ਜੋ ਚਾਹੁੰਦੇ ਇੱਥੇ ਮਿਲੇਗਾ।
ਜੀ ਜੀ, ਬਿਲਕੁਲ ਬਿਲਕੁਲ। ਮਿਲੇਗਾ, ਬਿਲਕੁਲ ਮਿਲੇਗਾ।
ਠੀਕ ਹੈ ਜੀ।
ਹਾਂਜੀ,
ਤੁਸੀਂ ਜਿਹੜੀ ਵੀ ਲੇਟੈਸਟ ਮਾਡਰਨ ਤੁਸੀਂ ਆਪਣੇ ਘਰ ਦੇ ਅੰਦਰ ਕਲਾਕ੍ਰਿਤੀ ਚਾਹੁੰਦੇ ਹੋ, ਇਹ ਕਾਰੀਗਰੀ ਵੀ ਕਰ ਦੇਣਗੇ। ਜੇਕਰ ਉਹ ਚੀਜ਼ ਰੈਡੀਮੇਡ ਚਾਹੀਦੀ ਤਾਂ ਅਵੇਲੇਬਲ ਵੀ ਕਰਾ ਦੇਣਗੇ।
ਰੈਡੀਮੇਡ।
ਆਹ ਦਿਖਾਓ ਜਰਾ ਵੀ ਜੀ, ਮਾਰਬਲ ਵੀ ਉੱਤੇ ਆ, ਮਾਰਬਲ ਹੀ ਹੈ ਨਾ?
ਹਾਂਜੀ ਜੀ, ਮਾਰਬਲ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਰਾ ਸੋਲਿਡ ਹੈ।
ਬੜਾ ਸੋਲਿਡ ਹੋਣਾ ਫਿਰ ਇਹ ਜੀ। ਡਿਜ਼ਾਈਨ ਬੜਾ ਅੱਛਾ ਹੈ ਜੀ।
ਇਹ ਸਾਈਡ ਟੇਬਲ ਹੈ ਜੀ।
ਜੀ,
ਐਪਲ ਦਾ ਫੋਨ ਚਾਰਜ ਹੋ ਜਾਊਗਾ, ਮਿਊਜ਼ਿਕ ਸਿਸਟਮ।
ਬੈੱਡ ਦੇ ਨਾਲ ਲੱਗਦਾ, ਦਿਖਾਓ ਤਾਂ ਜਰਾ ਕਿੱਦਾਂ ਹੁੰਦਾ ਇਹ।
ਹਾਂਜੀ ਹਾਂਜੀ
ਇਹ ਚਾਰਜ ਹੋਣ ਲੱਗ ਪਿਆ ਜੀ, ਇਹਨੂੰ ਕੋਈ ਔਨ ਕਰਨ ਦੀ ਲੋੜ ਨਹੀਂ, ਆਟੋਮੈਟਿਕ ਹੈ।
ਹਾਂਜੀ ਜੀ। ਨਹੀਂ ਨਹੀਂ, ਲੋੜ ਹੀ ਨਹੀਂ, ਆਟੋਮੈਟਿਕ ਸਾਰਾ।
ਹੂੰ ਅੱਛਾ ਵੀ ਸਾਈਡ ਟੇਬਲ ਇਹ ਚਾਰਜ ਕਿਵੇਂ ਦਾ, ਕੋਈ ਤਾਰਾਂ ਤੂਰਾਂ ਲਗਾਈਆਂ ਹੋਈਆਂ ਤੁਸੀਂ?
ਹਾਂਜੀ ਜੀ, ਕਨੈਕਸ਼ਨ ਕੀਤਾ ਇਹਦੇ ਵਿੱਚ।
ਅੱਛਾ, ਕਨੈਕਸ਼ਨ ਕੀਤਾ ਹੋਇਆ, ਮਤਲਬ ਤੁਹਾਨੂੰ ਚਾਰਜਰ ਹਮੇਸ਼ਾ ਹੱਥ 'ਚ ਰੱਖਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਨਹੀਂ, ਲੋੜ ਹੀ ਨਹੀਂ ਪੈਣੀ ਸਰ।
ਤੁਸੀਂ ਆਪਣੇ ਬੈੱਡ ਤੇ ਲੰਮਾ ਪਈ ਨਹੀਂ ਤਾਂ ਸਾਈਡ ਟੇਬਲ ਤੇ ਤੁਸੀਂ ਆਪਣਾ ਫੋਨ ਰੱਖ ਦਿਓ, ਤੁਹਾਡਾ ਫੋਨ ਚਾਰਜ ਹੋਣ ਲੱਗ ਜਾਊਗਾ।
ਸਾਈਡ, ਬਿਲਕੁਲ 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 ਬਿਲਕੁਲ।
ਠੀਕ ਹੈ ਜੀ।
ਹਾਂਜੀ, ਇਹ ਮਿਊ ਇਹਦੇ ਮਿਊਜ਼ਿਕ ਸਿਸਟਮ ਹੈ, ਗਾਣੇ ਗਾਣੇ ਚਲਾ ਸਕਦੇ, ਗਾਣਾ ਚੱਲ ਪਿਆ, ਹੋ ਗਿਆ ਜੀ।
ਨਾਲ ਸਪੇਸ ਤਾਂ ਹੈ ਹੀ ਹੈ। ਦਿਖਾਓ ਜਰਾ ਮਿਊਜ਼ਿਕ। ਅੱਛਾ, ਇਹ ਹੁਣ ਗਾਣਾ ਚੱਲ ਗਿਆ, ਬਲੂਟੁੱਥ ਨਾਲ ਕਨੈਕਟ ਹੋ ਗਿਆ, ਨਾਲ ਦਰਾਜ ਤੁਸੀਂ ਦੇ ਦਿੱਤੇ ਆ।
ਬਿਲਕੁਲ ਬਿਲਕੁਲ, ਦੋ ਹੈ, ਡਬਲ ਹੈ।
ਹੱਕ ਦੀ ਕਮਾਈ ਕਰਨੀ ਆ।
ਬਿਲਕੁਲ, ਹੱਕ ਦੀ ਕਰਾਂਗੇ ਸਰ, ਹੱਕ ਦੀ ਕਰਾਂਗੇ।
ਠੀਕ ਹੈ ਜੀ। ਆਪਾਂ ਬੰਦ ਕਰ ਦਈਏ, ਕਿਉਂਕਿ ਦੇਖੋ ਆਪਣੇ ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਉਹ ਕਹਿੰਦੇ ਟੌਰ ਨਾਲ ਜੀਣਾ ਤੇ ਘਰ 'ਚ ਚਾਰ ਚੰਨ ਲੱਗਣੇ ਚਾਹੀਦੇ ਆ।
ਜੀ ਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ।
ਔਰ ਮੈਂ ਸੁਣਿਆ ਕਹਿੰਦੇ ਕਿ ਤੁਹਾਡਾ ਵਿਸ਼ਵਾਸ ਬਹੁਤ ਬਣਿਆ, ਮੈਂ ਆਪਣੇ ਫਾਦਰ ਤੋਂ ਸੁਣਿਆ, ਉਹਨਾਂ ਨੇ ਭੇਜਿਆ ਤੁਹਾਡੀ ਵੀਡੀਓ ਕਰਨ, ਕਹਿੰਦੇ ਪ੍ਰੋਡਕਟ ਦੀ ਕੁਆਲਿਟੀ ਵੀ ਬੜੀ ਅੱਛੀ ਹੁੰਦੀ ਹੈ ਤੇ ਵਿਸ਼ਵਾਸ ਵੀ ਲੋਕ ਕਰਦੇ ਤੁਹਾਡੇ ਤੇ।
ਜੀ ਜੀ, ਬਿਲਕੁਲ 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 ਬਿਲਕੁਲ।
ਜੀ ਆਪਾਂ ਅਲਮੀਰਾਸ ਦਿਖਾ ਦਈਏ, ਆ ਜਾਓ। ਅੱਛਾ, ਇੱਕ ਤੁਸੀਂ ਮੈਨੂੰ ਪਹਿਲਾਂ ਦਿਖਾਈ ਸੀ, ਤੁਹਾਡੇ ਬੱਚਿਆਂ ਨੇ ਬੜੀ ਅੱਛੀ ਕਾਰੀਗਰੀ ਕੀਤੀ ਹੈ।
ਜੀ ਜੀ।
ਆਓ ਵੀ ਜੀ ਦਿਖਾ ਦਿਓ। ਇਹ ਦੇਖਣ ਨੂੰ ਐ ਲੱਗਦਾ ਕਿ ਖੂਹ ਆ ਜਾਂ ਥੱਲੇ ਐ ਲੱਗਦਾ ਕਿ ਭੋਰਾ ਆ, ਥੱਲੇ ਸਾਮਾ ਬਿੱਲ ਲਾ ਦਿੰਦਾ ਨਹੀਂ ਦੱਬਿਆ।
ਨਹੀਂ ਨਹੀਂ ਜੀ
ਆਹ ਦੇਖੋ ਜੀ, ਉਹ ਥੱਲੇ ਦੇਖਣ ਨੂੰ ਐ ਲੱਗਦਾ ਕਿ ਜਿਵੇਂ ਥੱਲੇ ਇਹਨਾਂ ਦੇ ਅੰਡਰ ਆਹ ਜਗ੍ਹਾ ਦੇ ਕੋਈ ਸਪੇਸ ਬਣਾਈ ਹੋਈ ਹੈ, ਲੇਕਿਨ ਇਹ ਉਹਨਾਂ ਦੀ ਕਾਰੀਗਰੀ ਹੈ ਮੁੰਡੇ ਦੀ। ਇਹ ਕ੍ਰੀਏਟੀਵਿਟੀ ਕਿੱਦਾਂ ਇਹਨਾਂ ਦਿਮਾਗ 'ਚ?
ਜੀ ਜੀ। ਇਹ ਬਸ ਮੋਬਾਈਲ ਤੇ ਦੇਖ ਕੇ ਸਰ।
ਅੱਛਾ, ਮੋਬਾਈਲ ਤੇ ਦੇਖ ਕੇ ਫਿਰ ਉਸ ਚੀਜ਼ ਨੂੰ ਇਮੀਟੇਟ ਕਰ ਲਿਆ।
ਜੀ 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 ਜੀ।
ਠੀਕ ਹੈ ਜੀ। ਪਰ ਦੇਖਣ ਨੂੰ ਐ ਲੱਗਦਾ ਜਿਵੇਂ ਥੱਲੇ ਭੋਰਾ ਹੁੰਦਾ।
ਹਾਂਜੀ, ਬੋਰਾ ਹੁੰਦਾ ਜੀ, ਇੱਦਾਂ ਹੀ ਲੱਗਦਾ ਜੀ।
ਜੀ ਜੀ।
ਆ
ਇਹ ਇਹ ਗਲਾਸ ਦੇ ਪ੍ਰੋਫਾਈਲ ਦੇ ਪੱਲੇ ਸਰ। ਇਹ ਅਲਮਾਰੀ ਹੈ, ਤਿੰਨ ਫੁੱਟ ਦੀ ਅਲਮਾਰੀ ਹੈ।
ਜੀ। ਹੂੰ
ਜਿਹੜੀ ਐਜ ਬੈਂਡਿੰਗ ਲੱਗਦੀ ਹੈ, ਇਹ ਸਾਡੇ ਮਸ਼ੀਨ ਤੇ ਲੱਗਦੀ ਹੈ ਜੀ। ਐਜ ਬੈਂਡਿੰਗ ਮਸ਼ੀਨ ਹੈ ਸਾਰੇ।
ਅੱਛਾ, ਮਸ਼ੀਨਾਂ ਤੁਹਾਡੇ ਕੋਲ ਆਪਣੀਆਂ, ਫਿਨਿਸ਼ਿੰਗ ਸਾਰੀ ਆਪ ਹੀ ਕਰਦੇ ਆ, ਕਟਿੰਗ ਵਗੈਰਾ?
ਇਹ ਡਰਾਵਰ ਜੀ ਜੀ ਆਪਣੀ ਮਸ਼ੀਨਾਂ ਸਾਰੀਆਂ। ਬਿਲਕੁਲ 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 ਬਿਲਕੁਲ।
ਠੀਕ ਹੈ ਜੀ,
ਇਹ ਸਾਰਾ ਕੋਈ ਵੀ ਇਹਦੇ ਪੇਚ ਕੋਈ ਵੀ ਨਜ਼ਰ ਨਹੀਂ ਆਊਗਾ ਸਰ, ਕੋਈ ਪੇਚ ਨਜ਼ਰ ਨਹੀਂ ਆਊਗਾ ਇਹਦੇ 'ਚ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਫਿਰ ਟੱਕਰ ਦੇ ਰਹੇ ਆ ਤੁਸੀਂ ਹੈ?
ਜੀ ਸਰ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੁਡਨ ਦੀ ਹੈ ਜੀ। ਇਹਦੇ ਲਾਈਟ ਵੀ ਆਟੋਮੈਟਿਕ ਜਗਦੀ, ਜਦੋਂ ਆਪਾਂ ਦਰਵਾਜ਼ਾ ਬੰਦ ਕਰ ਦਿੰਦੇ ਲਾਈਟ ਬੰਦ ਹੋ ਜਾਂਦੀ ਹੈ,
ਹੂੰ ਠੀਕ ਹੈ। ਤੇ ਇਹ ਫਿਰ ਇਹ ਚਾਰਜ ਕਿੱਦਾਂ ਹੁੰਦੀ ਹੈ ਜੀ?
ਜੇ ਖੋਲ੍ਹਦੇ ਫਿਰ ਆਪਣੇ ਆਪ ਜਗ ਜਾਂਦੀ। ਚਾਰਜ ਨਹੀਂ, ਇਹਦਾ ਕਨੈਕਸ਼ਨ ਕੀਤਾ ਜੀ ਬਿਜਲੀ ਬਿਜਲੀ ਦਾ।
ਅੱਛਾ, ਕਨੈਕਸ਼ਨ ਕਰ। ਫਿਰ ਬਿਜਲੀ ਕੰਜ਼ੰਪਸ਼ਨ ਕਿੰਨੀ ਕਰਦੀ ਹੈ ਇਹ?
ਇਹ ਤਾਂ ਥੋੜ੍ਹੀ ਜ਼ਿਆਦਾ ਨਹੀਂ ਹੈ।
ਅੱਛਾ, ਥੋੜੀ ਕਰਦੀ।
ਹਾਂਜੀ ਹਾਂਜੀ।
ਇਹਦੇ ਅੰਦਰ ਫਿਰ ਕੋਈ ਸੀਕ੍ਰੇਟ ਦੇਤਾ ਲੋਕਰ ਕਿ ਨਹੀਂ?
ਨਹੀਂ ਸਰ, ਇਹਦੇ ਵਿੱਚ ਲੋਕਰ ਦੇ ਸਕਦੇ, ਦੇ ਤਾਂ ਨਹੀਂ ਇਹਦੇ ਵਿੱਚ ਆਪਾਂ ਦੇ ਸਕਦੇ ਇਹਦੇ ਵਿੱਚ, ਜਿੱਦਾਂ ਕਸਟਮਰ ਤੇ ਕਸਟਮਰ ਤੇ ਕਸਟਮਰ ਕਹੂਗਾ ਤਾਂ ਆਪਾਂ।
ਹੂੰ ਅੱਛਾ, ਉਹ ਫੀਚਰ ਜਿਵੇਂ ਉਹ ਕਸਟਮਾਈਜ਼ ਕਰਾਉਣਾ ਚਾਹੁੰਦੇ ਆ।
ਜੀ ਜੀ ਜੀ।
ਠੀਕ ਹੈ ਜੀ। ਆਪ ਆਹ ਵਾਲੀ ਦਿਖਾ ਦੀ ਅਲਮੀਰਾ।
ਹਾਂਜੀ ਹਾਂਜੀ।
ਇੱਦਾਂ ਦੀਆਂ ਤਾਂ ਬੜੇ ਬੜੇ ਹੋਟਲਸ 'ਚ ਹੁੰਦੀਆਂ ਹਨਾ ਜੀ।
ਇਹ ਸਲਾਈ ਹਾਂਜੀ ਹਾਂਜੀ। ਇਹ ਸਲਾਈਡਿੰਗ ਅਲਮਾਰੀ ਹੈ ਜੀ।
ਹੂੰ
ਇਹਦੇ ਸੌਫਟ ਕਲੋਜ਼ ਦਰਾਜ ਹੈ ਜੀ।
ਹੂੰ
ਇਹ ਆਪਣੇ ਆਪ ਹੀ ਬੰਦ ਹੋਊਗਾ ਦਰਾਜ ਜੀ
ਓਕੇ,
ਦੋਨੋਂ। ਇਹ ਵੀ ਸਲਾਈਡਿੰਗ ਹੈ, ਇਹ ਵੀ ਸੌਫਟ ਕਲੋਜ਼ ਹੈ ਜੀ ਸਾਰੀ।
ਠੀਕ ਹੈ। ਇਹ ਫਿਰ ਜੈਂਟਸ ਯੂਜ਼ ਕਰਦੇ ਕਿ ਲੇਡੀਜ਼ ਜ਼ਿਆਦਾਤਰ ਯੂਜ਼ ਕਰਦੀ?
ਦੋਨੋਂ ਦੋਨੋਂ ਕਰ ਸਕਦੇ ਦੋਨੋਂ।
ਫਿਰ ਤਾਂ ਲੜਾਈ ਹੋ ਜਾਣੀ ਹੈ ਵਧੀਆ ਇੰਨੀ, ਉਹਨਾਂ ਨੇ ਕਹਿਣਾ ਮੈਂ ਲੈ ਰੱਖਣੀ ਹੈ, ਹਸਬੈਂਡ ਨੇ ਕਹਿਣਾ।
ਨਹੀਂ ਨਹੀਂ ਸਰ, ਦੋਨੋਂ ਪਾਸੇ ਬਣਾਏ ਨੇ ਹੈਂਗਰ ਦਾ, ਇਹ ਵੀ ਹੈਂਗਰ ਦਾ ਖਾਨਾ, ਉਹ ਵੀ ਹੈਂਗਰ ਦਾ ਖਾਨਾ ਹੈ, ਦੋਨੋਂ ਸਾਈਡੋਂ 'ਤੇ ਹੈ
ਹੂੰ ਠੀਕ ਹੈ। ਪਰ ਇਹ ਤਾਂ ਤੁਸੀਂ ਲੜਾਈ ਕਰਾ ਦੇਣੀ ਘਰ 'ਚ, ਹਸਬੈਂਡ ਨੇ ਕਹਿਣਾ ਮੈਂ ਰੱਖਣੀ ਅਲਮਾਰੀ।
ਸਰ। ਦੋ ਬਣਾ ਦੋ ਦੋ ਬਣਾ ਦਾਂਗੇ ਫਿਰ।
ਹੂੰ ਇਹ ਪੁੱਛਣ ਵਾਲੀ ਹੈ ਜੀ।
ਨਹੀਂ ਨਹੀਂ, ਇਹ ਨੋਰਮਲ ਹੈ।
ਅੱਛਾ ਜੀ,
ਹਾਂਜੀ ਹਾਂਜੀ। ਇਹ ਵੀ ਡਬਲ ਡਰਾਵਰ ਹੈ।
ਆਪ ਆ ਵੀ ਇੱਦਾਂ ਉੱਪਰ ਹੀ ਖੋਲਣੀ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਬਹੁਤ ਸ਼ਾਨਦਾਰ ਹੈ।
ਹਾਂਜੀ। ਇਹ ਵੀ ਸਲਾਈਡਿੰਗ।
ਪ੍ਰਾਈਸ ਦੀ ਗੱਲ ਕਰ ਲਈਏ,
ਹਾਂਜੀ ਹਾਂਜੀ।
ਪ੍ਰਾਈਸ ਕੀ ਹੈ ਜੀ ਇਹਦਾ?
ਇਹ ਸਰ ਸੱਤ ਬਾਈ ਛੇ ਦੀ ਅਲਮਾਰੀ ਚੁਰੰਜਾ ਹਜ਼ਾਰ ਦੀ ਹੈ।
ਚੁਰੰਜਾ ਹਜ਼ਾਰ ਦੀ। ਤੇ ਜੇ ਕੋਈ ਸਾਡਾ ਨਾਮ ਲੈ ਕੇ ਆਉਂਦਾ, ਕੋਈ ਮਾਣ ਤਾਣ, ਕੋਈ ਪਿਆਰ ਮੁਹੱਬਤ?
ਹਾਂਜੀ ਹਾਂਜੀ। ਉਹ ਜਿੰਨਾ ਹੋ ਸਕੇ ਓਨਾ ਕਰਾਂਗੇ ਜੀ ਜ਼ਰੂਰ।
ਹਾਂ, ਜੇ ਕਿਸੇ ਨੇ ਆਰਡਰ ਦੇ ਕੇ ਬਣਾਉਣੀ ਆਪਣੇ ਘਰ ਲਈ, ਡਿਸਕਾਊਂਟ ਚਾਹੀਦਾ ਸਾਡੇ ਪਰਿਵਾਰਕ ਮੈਂਬਰਾਂ ਨੂੰ।
ਉਹ ਵੀ ਤਿਆਰ ਕਰ ਸਕਦੇ ਜੀ। ਡਿਸਕਾਊਂਟ ਡਿਸਕਾਊਂਟ ਮਿਲੂਗਾ ਸਰ ਪੂਰਾ।
ਉਹਨਾਂ ਨੇ ਕੰਪੇਅਰ ਕਰ ਲੈਣਾ, ਗੂਗਲ ਤੇ ਚੈੱਕ ਕਰ ਲੈਣਾ, ਥਾਂ ਥਾਂ ਤੇ ਦੇਖ ਲੈਣਾ, ਇੱਧਰ ਉੱਧਰ ਘੁੰਮ ਫਿਰ ਕੇ ਆਣਾ ਤੇ ਤੁਸੀਂ ਡਿਸਕਾਊਂਟ ਦੇਣਾ
ਸਰ ਇਹ ਮਾਲ ਕੋਈ ਵੀ ਹਲਕਾ ਨਹੀਂ ਲੱਗੂਗਾ, ਪਲਾਈ ਹੋਗੀ ਉਹ ਵੀ ਵਧੀਆ ਲੱਗੂਗੀ। ਅਠਾਰਾਂ ਐਮ ਐਮ ਦੀ ਪਲਾਈ ਲੱਗੀ ਹੈ ਸੌਰੀ।
ਜੀ।
ਠੀਕ ਹੈ, ਆਪ ਪ੍ਰੈਸ ਮਾਈਕ ਆਪ ਪ੍ਰੈਸ ਕਰਦੇ, ਰੈਡੀਮੇਡ ਵਾਲਾ ਕੋਈ ਕੰਮ ਨਹੀਂ।
ਨਹੀਂ, ਸਾਨੂੰ ਕੁਆਲਿਟੀ ਵੀ ਚਾਹੀਦੀ ਹੈ, ਸਾਨੂੰ ਘਰ 'ਚ ਚਾਰ ਚੰਨ ਵੀ ਚਾਹੀਦਾ ਤੇ ਸਾਨੂੰ ਪੈਸੇ ਵੀ ਘੱਟ ਲੱਗਣੇ ਚਾਹੀਦੇ।
ਕੁਆਲਿਟੀ ਮਿਲੂਗੀ ਹੋਊਗੀ ਸਰ, ਡਿਸਕਾਊਂਟ ਮਿਲੂਗਾ, ਜ਼ਰੂਰ ਮਿਲੂਗਾ
ਠੀਕ ਹੈ ਜੀ। ਆਪਾਂ ਮਾਡਰਨ ਕਿਚਨ ਦਿਖਾ ਦਈਏ। ਮੇਰੇ ਫਾਦਰ ਸਾਹਿਬ ਕਹਿੰਦੇ ਕਿ ਕਿਚਨ ਬਹੁਤ ਮਾਡਰਨ ਇਹਨਾਂ ਦੀ ਹੈ।
ਜੀ। ਜੀ
ਦਿਖਾਓ ਜੀ, ਦੋ ਜਾਣਕਾਰੀ।
ਸਰ, ਇਹ ਸੌਫਟ ਗਲੋ ਚੈਨਲ ਹੈ।
ਹਾਂ, ਚੈਨਲ ਸੌਫਟ ਨੇ।
ਹਾਂਜੀ ਹਾਂਜੀ। ਇਹ ਜੋ ਲੱਗੀ ਸਾਰੀ ਇਹ ਅਕਰੇਲਿਕ ਸੀਟ ਹੈ ਸਾਰੀ।
ਠੀਕ ਠੀਕ ਹੈ ਜੀ,
ਠੀਕ ਹੈ ਜੀ। ਇਹ ਮਿਊਜ਼ਿਕ ਕੋਰਨਰ ਹੈ ਜੀ।
ਠੀਕ ਹੈ ਜੀ,
ਇਹ ਸਾਰਾ ਬਾਹਰ ਨਿਕਲਦਾ।
ਬਹੁਤ ਸ਼ਾਨਦਾਰ।
ਇਹ ਇਹ ਵੀ ਸੌਫਟ ਕਲੋਜ਼ ਹੈ,
ਓਕੇ, ਬਿਲਕੁਲ ਲੇਟੈਸਟ ਹੈ।
ਇਹ ਵੀ ਹੈ ਜੀ।
ਹੂੰ ਇਹ 'ਚ ਕਿਹੜੇ ਕਿਹੜੇ ਭਾਂਡੇ ਰੱਖ ਸਕਦੇ ਜੀ?
ਠੀਕ ਹੈ ਜੀ। ਇਹ ਆਪਣੇ ਆਪ ਬੰਦ ਹੋ ਜਾਊਗਾ। ਕੁਛ ਵੀ ਰੱਖ ਸਕਦੇ हैं, ਭਾਂਡੇ ਵੀ ਰੱਖ ਸਕਦੇ हैं ਆਪਣੇ ਕੁਝ ਆਪਣੀ ਮਰਜ਼ੀ ਨਾਲ, ਦਾਲ ਜੋ ਵੀ ਡੱਬੇ ਵਗੈਰਾ ਸਭ ਜੋ ਮਰਜ਼ੀ ਰੱਖੋ।
ਆਪਣੀ ਮਰਜ਼ੀ ਨਾਲ। ਠੀਕ ਹੈ ਜੀ, ਠੀਕ ਹੈ ਜੀ। ਤਾਂ ਪਿੰਡਾਂ ਵਾਲੇ ਹੋਣ ਚਾਹੇ ਸ਼ਹਿਰਾਂ ਵਾਲੇ ਹੋਣ, ਸ਼ੌਂਕ ਹੀ ਪਕਾਉਂਦੇ ਆ ਤੇ ਮਾੜੀ ਚੀਜ਼ ਨੂੰ ਹੱਥ ਨਹੀਂ ਲਾਉਂਦੇ ਆ।
ਠੀਕ ਹੈ।
ਠੀਕ ਹੈ ਜੀ, ਨੈਕਸਟ।
ਇਹ ਸਰ ਇੱਕ ਜਿੱਦਾਂ ਟੇਬਲ ਲੱਗਦੇ ਲੱਗਿਆ, ਇਹਦੇ ਉੱਪਰ ਆਪਾਂ ਖਾਣਾ ਵੀ ਖਾ ਸਕਦੇ ਹਾਂ। ਇਹ ਉੱਪਰ ਲਾਈਟਾਂ ਹੈ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਾਲ ਚੇਅਰਸ ਤੁਸੀਂ ਦੇ ਦਿੰਦੇ?
ਚੇਅਰ, ਹਾਂ ਨਹੀਂ, ਚੇਅਰ ਤੋਂ ਆਪਣੇ ਕਸਟਮਰ ਤੇ।
ਠੀਕ ਹੈ ਜੀ, ਜੋ ਬਣਵਾਉਣਾ ਚਾਹੁੰਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ
ਇਹ ਸਾਰਾ ਸਰ ਇਹ ਉੱਪਰ ਖਾਨੇ ਬਣਾਏ ਸਾਰੇ, ਇਹ ਅਕਰੇਲਿਕ ਦੇ ਸਾਰੇ।
ਜੀ
ਇਹਦੇ ਕੋਈ ਪੇਚ ਨਜ਼ਰ ਨਹੀਂ ਆਊਗਾ ਸਰ, ਕਿਸੇ ਦੇ ਪੇਚ ਨਜ਼ਰ ਨਹੀਂ, ਕਿਸੇ ਨਹੀਂ, ਸਾਰਾ ਹੈਂਗਿੰਗ ਹੈ।
ਅੱਛਾ, ਪੇਚ ਕਿਤੇ ਨਜ਼ਰ ਨਹੀਂ ਆਊਗਾ।
ਇਹ ਚੱਕ ਕੇ ਆਪਾਂ ਖੋਲ ਸਕਦੇ ਹਾਂ, ਦੁਬਾਰਾ ਫਿਟ ਕਰ ਸਕਦੇ ਹਾਂ।
ਠੀਕ ਹੈ ਜੀ। ਸ਼ਿਫਟ ਵੀ ਕਰ ਸਕਦੇ।
ਜੀ ਜੀ ਜੀ
ਠੀਕ ਹੈ ਜੀ। ਆਹ ਜਿਹੜੀ ਜਗ੍ਹਾ ਦਿੱਤੀ ਹੈ, ਕਿਸ ਲਈ ਦਿੱਤੀ ਹੈ ਜੀ ਆਹ ਵਾਲੀ?
ਸਰ, ਇਹ ਸੌਫਟ ਕਲੋਜ਼ ਇਹ ਵੀ ਸ਼ੋਕਰ ਵਾਲੇ ਪੱਲੇ ਹੈ, ਇਹ ਪ੍ਰੋਫਾਈਲ ਦੇ ਪੱਲੇ।
ਠੀਕ ਹੈ, ਠੀਕ ਹੈ ਜੀ,
ਇਹਦੇ ਕੋਈ ਆਪਾਂ ਆਈਟਮ ਰੱਖ ਸਕਦੇ ਹਾਂ, ਕਰੋਕਰੀ ਵੀ ਰੱਖ ਸਕਦੇ ਹਾਂ, ਕੁਝ ਵੀ ਰੱਖ ਸਕਦੇ ਹਾਂ।
ਠੀਕ ਹੈ ਜੀ। ਹਾਈਡ੍ਰੋਲਿਕ ਦੇ ਦਿੱਤੀ ਨਾ ਮੇਰੇ ਖਿਆਲ।
ਹਾਂ ਜੀ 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 ਹਾਂਜੀ।
ਠੀਕ ਹੈ ਜੀ, ਹਾਈਡ੍ਰੋਲਿਕ ਹੋ ਗਈ ਇਹ। ਓਕੇ ਜੀ,
ਇਹ ਇੱਥੇ ਚਿਮਨੀ ਲੱਗਣੀ ਹੈ, ਇਹਦੇ ਚੁੱਲ੍ਹਾ ਆਉਣਾ ਜੀ।
ਠੀਕ ਹੈ ਜੀ। ਤੇ ਇਹ ਸਿੰਕ ਲਾਤਾ।
ਇਹ ਸਿੰਕ ਹੈ ਜੀ।
ਠੀਕ ਹੈ ਜੀ। ਇਹ ਕਿੱਥੇ ਲੱਗਣਾ?
ਇਹ ਇਹ ਆਪਾਂ ਵੈਨਿਟੀ ਬਣਾਉਂਦੇ ਨੇ, ਉਹਦੇ ਲਈ ਹੈ, ਬਾਥਰੂਮ ਦੇ ਵੈਨਿਟੀ ਵਾਲੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਪਾਂ ਇੱਧਰਲੇ ਪਾਸੇ ਆ ਜਾਈਏ, ਥੋੜਾ ਜਲਦੀ ਦਿਖਾ ਦਈਏ।
ਇਹ ਆਪਣੇ ਕੋਈ ਕਰੋਕਰੀ ਅਲਮਾਰੀ ਹੈ, ਇਹ ਗਲਾਸ ਦੀ ਸਾਰੀ ਹੈ, ਪ੍ਰੋਫਾਈਲ ਵੀ ਉੱਨੀ ਐਮ ਐਮ ਕੀ ਪ੍ਰੋਫਾਈਲ ਹੈ ਜੀ।
ਹੂੰ ਇਹ ਇਹਦੇ ਨਾਲ ਹੀ ਅਟੈਚ ਹੈ।
ਜੀ, ਇਹਦੇ ਨਾਲ ਹੀ ਇਹ ਸਾਰੀ ਕਿਚਨ ਹੈ ਜੀ, ਪੂਰੀ ਕਿਚਨ ਹੈ।
ਠੀਕ ਠੀਕ ਠੀਕ। ਆ ਵੀ ਕਿਚਨ ਦਾ ਹੀ ਪਾਰਟ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਇਹ ਕਟਲਰੀ ਆਉਂਦੀ ਹੈ ਜੀ, ਇਹਦੇ ਜਿੰਨਾ ਮਰਜ਼ੀ ਤੁਸੀਂ ਸਮਾਨ ਰੱਖ ਸਕਦੇ ਹੋ।
ਠੀਕ ਹੈ ਜੀ। ਬਹੁਤ ਸ਼ਾਨਦਾਰ ਹੈ। ਠੀਕ ਹੈ ਜੀ,
ਇਹ ਵਾਲਾ ਮਾਈਕ੍ਰੋਵੇਵ ਦਾ ਖਾਨਾ, ਇਹ ਓ ਟੀ ਜੀ ਦਾ, ਇੱਥੇ ਨੀਚੇ ਲੱਗਦਾ ਬਿਕਰ ਬਾਸਕਟ, ਜੋ ਟੋਕਰੀਆਂ ਲੱਗਦੀ।
ਠੀਕ ਹੈ ਜੀ। ਠੀਕ, ਕਬੂਤ ਕਬੂਤ ਕਬੂਤਰ ਨਾਲ ਦਿੰਦੇ ਹੋ?
ਹਾਂਜੀ, ਕਬੂਤਰ ਨਾਲ ਦੇਵਾਂਗੇ ਜੀ। ਇਹ ਇਹ ਫਰੀਜ਼ ਦੀ ਜਗ੍ਹਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਉੱਪਰ ਪੱਲਾ, ਇਹਦੇ ਉੱਪਰ ਇੱਕ ਸੌਫਟ ਕਲੋਜ਼ ਦਾ।
ਠੀਕ ਹੈ ਜੀ,
ਠੀਕ ਹੈ ਜੀ। ਇਹ ਸ਼ਟਰ ਲੱਗਿਆ ਜੀ, ਇਹਨੂੰ ਆਪਾਂ ਡਾਊਨ ਕਰ।
ਠੀਕ ਹੈ। ਜੇ ਜੇ ਕਿਸੇ ਕੋਲ ਫਰਿੱਜ ਡਬਲ ਡੋਰ ਹੋਵੇ ਫਿਰ?
ਇਹ ਤੁਸੀਂ ਜਿੰਨਾ ਸਾਈਜ਼ ਸਾਡੇ ਕੋਲ ਸੀਗਾ ਉਹਨਾਂ ਬਣਾ ਲਿਆ, ਬਾਕੀ ਕਸਟਮਰ ਤੇ ਘਰ ਆਉਂਦਾ ਡਿਪੈਂਡ ਕਰਦਾ।
ਡਿਪੈਂਡ ਕਰਦਾ।
ਇਹ ਜਿੰਨਾ ਮਰਜ਼ੀ ਕਰ ਸਕਦੇ ਤੁਸੀਂ, ਇਹ ਕੋਈ ਵੀ ਆਈਟਮ ਤੁਸੀਂ ਰੱਖ ਸਕਦੇ, ਕਰੋਕਰੀ ਰੱਖ ਸਕਦੇ, ਕਵਰ ਹੀ ਕਰ ਸਕਦੇ ਇਹਨੂੰ।
ਠੀਕ ਹੈ ਜੀ। ਇਹਦੇ ਵਿੱਚ ਕੀ ਰੱਖ ਸਕਦੇ ਹੋ? ਕਵਰ ਵੀ ਕਰ ਸਕਦੇ। ਜੇ ਮੰਨ ਲਓ ਕਿਸੇ ਨੇ ਸ਼ਰਾਬ ਰੱਖੀ ਹੋਈ ਤਾਂ ਕਵਰ ਕਰ ਸਕਦਾ।
ਹਾਂ, ਕਵਰ ਕਰ ਸਕਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਪਰ ਸ਼ਰਾਬ ਨਹੀਂ ਆਪਣੇ ਤਾਂ ਜ਼ਿਆਦਾ ਧਾਰਮਿਕ ਚੀਜ਼ ਹੈ।
ਸ਼ਰਾਬ ਲਈ ਆਪਾਂ ਸਰ ਬਣਾਇਆ ਨੇ, ਬਾਹਰ ਬਣਾਇਆ, ਸਪੈਸ਼ਲ ਬਾਹਰ ਬਣਾਇਆ।
ਠੀਕ ਹੈ ਜੀ। ਤਾਂ ਸ਼ਰਾਬ ਨਹੀਂ, ਕੋਈ ਹੋਰ ਵੀ ਚੀਜ਼ ਤੁਸੀਂ ਕਵਰ ਕਰਨਾ ਚਾਹੁੰਦੇ ਹੋ, ਬੱਚੇ ਨਾ ਛੇੜਨ, ਤੁਸੀਂ ਉਹਨੂੰ ਕਵਰ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਇਹ ਵੀ ਸਰ ਕੰਸੋਲ ਬਣਾਇਆ, ਆਪ ਹੀ ਬਣਾਇਆ ਸਾਰਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਮੰਦਰ ਹੈ।
ਤੁਹਾਡੇ ਹੱਥ 'ਚ ਕਾਰੀਗਰੀ ਬਹੁਤ ਹੈ।
ਹਾਂਜੀ ਹਾਂਜੀ। ਚਲੋ ਉੱਪਰ ਵਾਲੀ ਦੇ ਸਾਰੀ ਮਸ਼ੀਨ ਨਾਲ ਕਟਿੰਗ ਹੁੰਦੀ ਹੈ ਸਰ।
ਬਾਕੀ ਮਸ਼ੀਨ ਨਾਲ ਕਟਿੰਗ ਕਰਦੇ, ਫਿਨਿਸ਼ਿੰਗ ਉਹਦੇ ਨਾਲ ਆਊ।
ਇਹ ਮੰਦਰ ਹੈ, ਚਾਰ ਤਰ੍ਹਾਂ ਕੇ ਮੰਦਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਜੀ ਠੀਕ ਹੈ ਜੀ।
ਹਾਂਜੀ, ਇਸ ਤੋਂ ਵੱਡੇ ਸਾਰੇ, ਉਸ ਤੋਂ ਵੱਡੇ ਵੱਡੇ ਸਾਰੇ।
ਆਪਾਂ ਇੱਧਰ ਆ ਜਾਈਏ ਜੀ ਹੁਣ।
ਇਹ ਸਰ ਬਾਹਰ ਬਣਾਇਆ ਆਪਾਂ।
ਹੂੰ
ਠੀਕ ਹੈ ਜੀ। ਇਹ ਲਾਈਟਿੰਗ ਸਿਸਟਮ ਸਾਰਾ, ਇਹਦੇ ਵਿੱਚ ਗਲਾਸ ਹੈ, ਇਹਦੇ ਬੋਤਲਾਂ ਜਿੱਦਾਂ ਮਰਜ਼ੀ ਤੁਸੀਂ ਰੱਖ ਸਕਦੇ ਆਪਣਾ। ਇਹਦੇ ਡਰਾਵਰ ਨੀਚੇ ਤਾਂ ਨੀਚੇ ਖੋਲ ਸਕਦੇ, ਦਰਾਜ ਨੀਚੇ ਕੋਈ ਸਮਾਨ ਸਮੂਨ ਰੱਖਣਾ ਹੋਵੇ ਨਾ, ਖੋਲ ਸਕਦੇ ਜੀ ਚੋਂ।
ਠੀਕ ਹੈ। ਇਹਦੇ ਵਿੱਚ ਕੀ? ਠੀਕ ਹੈ ਜੀ, ਜੀ।
ਹਾਂਜੀ ਹਾਂਜੀ।
ਇਹਦੇ 'ਚ ਗਲਾਸ ਕਿੱਦਾਂ ਅਟੈਚ ਕਰੋ?
ਇਹ ਟੰਗਣ ਵਾਲਾ ਸਿਸਟਮ ਜੀ, ਗਿਲਾਸ ਟੰਗ ਕੇ।
ਓਕੇ, ਠੀਕ ਹੈ, ਠੀਕ ਹੈ, ਠੀਕ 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 ਹੈ ਜੀ,
ਇਹ ਬੋਤਲਾਂ ਇੱਥੇ ਸਾਰੀ ਆ ਜੀ। ਬਾਕੀ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਕਸਟਮਰ ਕਹੂਗਾ ਤਾਂ ਉਸ ਹਿਸਾਬ ਨਾਲ ਹੋ ਸਕਦਾ ਤਿਆਰ।
ਠੀਕ ਹੈ। ਕਸਟਮਾਈਜ਼ ਵੀ ਕਰਾ ਸਕਦੇ ਹੋ। ਇਹ ਤਾਂ ਇੱਕ ਡੈਮੋ ਹੈ ਜੀ।
ਬਿਲਕੁਲ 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 ਬਿਲਕੁਲ।
ਹੁਣ ਤੁਹਾਡੀਆਂ ਮਸ਼ੀਨਾਂ ਦੇਖ ਲਈਏ ਆਪਾਂ।
ਹਾਂਜੀ ਹਾਂਜੀ।
ਤੇ ਉਹ ਇਹ ਇਹਨਾਂ ਦਾ ਮਸ਼ੀਨਾਂ ਦਾ ਸੈਗਮੈਂਟ ਹੈ ਔਰ ਮੈਂ ਤੁਹਾਨੂੰ ਦੱਸਿਆ ਕਿ ਹੱਥ ਦੀ ਕਾਰਾਗਰੀ ਤਾਂ ਇਹਨਾਂ ਕੋਲ ਹੈ ਹੀ, ਨਾਲ ਦੀ ਨਾਲ ਇਹ ਬਿਲਕੁਲ ਲੇਟੈਸਟ ਨਿਊ ਟੈਕਨੋਲੋਜੀ ਵੀ ਯੂਜ਼ ਕਰਦੇ ਆ। ਹੱਥ ਦੀ ਕਾਰਾਗਰੀ ਦੇ ਨਾਲ ਦੀ ਨਾਲ ਮਸ਼ੀਨਾਂ ਦਾ ਸੁਮੇਲ ਵੀ ਹੈ, ਜਿਹਦੇ ਨਾਲ ਬਹੁਤ ਅੱਛੀ ਫਿਨਿਸ਼ਿੰਗ ਹੁੰਦੀ ਹੈ, ਕਟਿੰਗ ਬੜੀ ਅੱਛੀ ਹੁੰਦੀ ਹੈ।
ਫਿਨਿਸ਼ਿੰਗ ਬਹੁਤ ਅੱਛੀ ਹੁੰਦੀ ਹੈ ਤੇ ਨਾਲ ਦੀ ਨਾਲ ਕੰਮ 'ਚ ਐਕੂਰੇਸੀ ਆਉਂਦੀ ਹੈ। ਜਿਵੇਂ ਹੇਠਾਂ ਇਹ ਗੱਲ ਕਰਦੇ ਸੀਗੇ ਕਿ ਤੁਹਾਨੂੰ ਪੇਚ ਪੂਚ ਬਿਲਕੁਲ ਨਜ਼ਰ ਨਹੀਂ ਆਵੇਗਾ, ਤਾਂ ਇਹ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਆਪਣੀ ਕਾਰਾਗਰੀ ਨੂੰ ਅਤੇ ਨਿਊ ਟੈਕਨੋਲੋਜੀ ਦਾ ਸੁਮੇਲ ਇਕੱਠਾ ਕਰਕੇ ਬਹੁਤ ਸ਼ਾਨਦਾਰ ਫਰਨੀਚਰ ਤਿਆਰ ਕਰ ਦਿੰਦੇ ਆ, ਤੁਹਾਡੇ ਘਰ ਦੀ ਖੂਬਸੂਰਤੀ ਚਾਰ ਚੰਨ ਲੱਗਦੇ ਆ। ਅੱਛਾ ਮੁਕੇਸ਼ ਜੀ, ਦੱਸੋ ਤੁਸੀਂ ਪਲਾਈਆਂ ਕਿਹੜੀਆਂ ਯੂਜ਼ ਕਰਦੇ ਹੋ?
ਪਲਾਈਆਂ ਕਸਟਮਰ ਤੇ ਹੁੰਦੀ ਜੀ, ਜਿੱਦਾਂ ਕਸਟਮਰ ਕਹਿੰਦਾ ਉਹਦੇ ਹਿਸਾਬ ਨਾਲ ਪਲਾਈਆਂ ਲਗਾ।
ਹੂੰ ਪਰ ਜ਼ਿਆਦਾ ਤੁਸੀਂ ਕਿਹੜੀ ਰეკਮੈਂਡ ਕਰਦੇ ਹੋ?
ਵਾਟਰ ਆਪਾਂ ਸੈਮੀ ਵਾਟਰਪ੍ਰੂਫ ਲਗਾਉਂਦੇ ਪਲਾਈਆਂ, ਉਹਦੇ ਵਾਟਰਪ੍ਰੂਫ ਵਿੱਚ ਦੋਨੋਂ ਪਾਸੇ ਮਾਈਕਾ ਪ੍ਰੈਸ ਕਰਕੇ ਐਜ ਬੈਂਡਿੰਗ ਲੱਗਦੀ ਹੈ ਮਸ਼ੀਨ ਤੇ ਸਾਰੀ।
ਠੀਕ ਹੈ,
ਇਹ ਸਾਰਾ ਕੰਪਿਊਟਰ ਸਿਸਟਮ ਸਾਰਾ।
ਠੀਕ ਹੈ। ਕਟਿੰਗ ਤੁਸੀਂ ਕਰਦੇ ਹੋ?
ਕਟਿੰਗ ਇਸ ਮਸ਼ੀਨ ਤੇ ਹੁੰਦੀ, ਸਾਰੀ ਕਟਿੰਗ ਇਸ ਮਸ਼ੀਨ ਤੇ ਹੁੰਦੀ ਹੈ।
ਠੀਕ ਹੈ, ਉਹਦੇ ਨਾਲ ਐਕੂਰੇਸੀ ਆ ਜਾਂਦੀ ਹੈ, ਹੂੰ ਫਿਨਿਸ਼ਿੰਗ ਪ੍ਰੋਪਰ ਹੋ ਜਾਂਦੀ ਹੈ।
ਇੱਕ ਔਰ ਐਸੀ ਆਉਂਦੀ, ਐਮ ਐਮ ਜੇ ਹੁੰਦੀ ਹੈ ਜੀ ਸਾਰੀ, ਇੱਕ ਪ੍ਰੋਪਰ ਹੁੰਦੀ ਹੈ।
ਤੇ ਪਾਲਿਸ਼ਿੰਗ ਵੀ ਇੱਥੇ ਕਰਦੇ ਹੋ?
ਨਹੀਂ, ਪੋਲਿਸੀ ਨਹੀਂ, ਪੁਲਿਸ ਦਾ ਕੰਮ ਨਹੀਂ, ਮਾਈਕਾ ਦਾ ਸਾਰਾ ਕੰਮ ਹੈ, ਮਾਈਕਾ ਦਾ ਕੰਮ।
ਠੀਕ ਹੈ ਜੀ। ਤੇ ਉਹਦੇ ਕਰਕੇ, ਕਿਉਂਕਿ ਐਕੂਰੇਸੀ ਕਰਕੇ ਫਿਰ ਪੇਚ ਪੂਚ ਕੋਈ ਨਜ਼ਰ ਨਹੀਂ ਆਉਂਦਾ।
ਨਹੀਂ ਨਹੀਂ ਆਉਂਦਾ ਸਰ, ਕੋਈ ਨਹੀਂ ਆਉਂਦਾ, ਸਭ ਕੁਝ ਗੁਣੀਏ ਸੇ ਸਾਰਾ, ਕਟਿੰਗ ਵੀ ਗੁਣੀਏ 'ਚ ਹੋਣੀ ਬਿਲਕੁਲ, ਕੋਈ ਕੂਣਾ ਨਹੀਂ ਟੁੱਟਿਆ ਹੋਊਗਾ ਬਿਲਕੁਲ ਵੀ।
ਹੂੰ
ਐਜ ਬੈਂਡਿੰਗ ਕੰਪਿਊਟਰ ਸਿਸਟਮ ਸਾਰਾ, ਐਜ ਬੈਂਡਿੰਗ ਲੱਗਦੀ ਹੈ, ਐਜ ਬੈਂਡਿੰਗ ਮਸ਼ੀਨ ਹੈ ਇਹ ਸਿਰ
ਠੀਕ ਹੈ। ਜੇ ਮਾੜਾ ਜੇ ਮਾੜਾ ਮੋਟਾ ਟੁੱਟ ਭੱਜ ਹੋ ਜਾਵੇ, ਖਰਾਬ ਹੋ ਜਾਵੇ, ਤੁਹਾਡਾ ਕਸਟਮਰ ਕੋ ਐਕੂਰੇਟ ਚੀਜ਼ ਹੀ ਜਾਣੀ ਹੈ।
ਉਹ ਸਾਡਾ ਹੋਊਗਾ ਜੀ, ਅਸੀਂ ਐਕੂਰੇਟ ਚੀਜ਼ ਦੇਣੀ ਕਸਟਮਰ ਨੂੰ ਆਪਾਂ ਪੂਰੀ ਚੀਜ਼।
ਠੀਕ ਹੈ ਜੀ। ਕਿਵੇਂ ਕੰਮ ਕਰਦੇ ਹੋ ਫਿਰ ਦਿਖਾਓ ਸਾਨੂੰ।
ਸਰ ਇਹ ਆਪਣੇ ਮਸ਼ੀਨ ਕੰਪਿਊਟਰ ਸਾਰਾ ਸਿਸਟਮ ਹੈ, ਇਹਦੇ ਨਾਲ ਹੀ ਸਾਰਾ ਪਹਿਲੇ ਉਧਰ ਸਟਾਰਟ ਕਰਦੇ ਹਾਂ ਆਪਾਂ ਫਿਰ, ਠੀਕ ਹੈ, ਔਨ ਕਰਕੇ ਇੱਧਰੋਂ ਇਹਦੇ 'ਚ ਗਲੂ ਪੈਂਦਾ ਹੈ, ਜੇ ਮੱਕੀ ਦਾ ਦਾਣਾ ਹੁੰਦਾ ਉਹ ਸਾਰਾ ਪੈਂਦਾ ਹੈ, ਐਟੋਮੈਟਿਕ ਸਾਰਾ ਗਲੂ ਲੱਗਦਾ, ਐਟੋਮੈਟਿਕ ਮਸ਼ੀਨ 'ਤੇ ਟੇਪ ਕੱਟ ਹੁੰਦੀ ਹੈ ਸਾਰੀ, ਬਰਾਬਰ ਕਰਕੇ ਬਾਹਰ ਨਿਕਲਦਾ ਜੀ ਸਾਰਾ।
ਠੀਕ ਹੈ ਜੀ, ਠੀਕ ਹੈ। ਹੂੰ ਤੇ ਫਿਰ ਮਹਿੰਗੀ ਬਹੁਤ ਹੋਣੀ ਮਸ਼ੀਨ।
ਹਾਂਜੀ ਹਾਂਜੀ, ਮਹਿੰਗੀ ਹੈ ਜੀ ਮਸ਼ੀਨ
ਇੱਥੇ ਤਿੰਨ ਸੌ ਪੈਂਹਠ ਲਿਖਿਆ, ਤਿੰਨ ਸੌ ਪੈਂਹਠ ਦਿਨ ਚੱਲਦੀ ਰਹਿੰਦੀ ਆ।
ਸਰ, ਤਿੰਨ ਸੌ ਪੈਂਹਠ ਦਿਨ ਹੀ ਚੱਲਦੀ ਹੈ ਜੀ ਮਸ਼ੀਨ।
ਠੀਕ ਠੀਕ ਠੀਕ।
ਹਾਂਜੀ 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 ਹਾਂਜੀ, ਉਹ ਹਾਂ ਲੇਟੈਸਟ, ਇਹ ਸਤਾਰਾਂ ਲੱਖ ਦੀ ਮਸ਼ੀਨ ਹੈ ਜੀ ਸਾਰੀ।
ਵੁੱਡ ਟੈਕ ਹੈ, ਲੇਟੈਸਟ ਹੈ। ਅੱਛਾ ਜੀ, ਇਹਦੇ ਵਿੱਚ ਫਿਰ ਹੁੰਦਾ ਕੀ ਹੈ?
ਹਾਂਜੀ ਹਾਂਜੀ, ਇਹ ਬਸ ਐਜ ਬੈਂਡਿੰਗ ਲੱਗਦੀ ਹੈ ਸਾਰੀ।
ਓਕੇ ਜੀ।
ਹਾਂਜੀ ਹਾਂਜੀ, ਇਹ ਸਿਰ ਸਰ ਇਹ ਕਟਿੰਗ ਕਰਦੀ ਹੈ ਬਿਲਕੁਲ ਐਨ, ਇਹਦੇ ਕੋਈ ਕੂਣਾ ਨਹੀਂ ਟੁੱਟਦਾ ਬਿਲਕੁਲ।
ਤੇ ਇਹ ਜਿਹੜੀ ਆਹ ਮਸ਼ੀਨ ਹੈ? ਠੀਕ ਹੈ ਜੀ।
ਇਹ ਐਜ ਬੈਂਡਿੰਗ ਮਸ਼ੀਨ ਯਾਰ, ਇਹ ਮਸ਼ੀਨ ਇਹਦੇ ਐਜ ਬੈਂਡਿੰਗ ਸਾਰੀ ਲੱਗੀ ਹੈ, ਇਹ ਟੱਕਰ ਹੱਥ ਫੇਰ ਕੇ ਦੇਖੋ, ਕੋਈ ਵੀ ਕੂਣਾ ਨਹੀਂ ਟੁੱਟਿਆ ਹੋਊਗਾ ਬਿਲਕੁਲ।
ਅੱਛਾ, ਕੋਨਾ ਤੱਕ ਨਹੀਂ ਟੁੱਟਦਾ। ਹੂੰ ਹੂੰ ਸ਼ੈਲਟਰ ਕੋਈ ਨਹੀਂ ਲੱਗੂਗੀ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਲੱਗੂ ਸਰ।
ਨਹੀਂ ਤਾਂ ਆਮ ਉਮਨ ਡਰ ਜਿਹਾ ਰਹਿੰਦਾ ਕਿ ਸ਼ੈਲਟਰ ਨਾ ਖੁੱਭ ਜਾਵੇ।
ਨਹੀਂ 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 ਨਹੀਂ, ਬਿਲਕੁਲ ਐਜ ਬੈਂਡਿੰਗ ਬੋਲਦੇ ਇਹਨੂੰ, ਇਹ ਟੇਪ ਹੁੰਦੀ ਹੈ, ਇਹ ਐਜ ਬੈਂਡਿੰਗ ਸਾਰੀ ਮਸ਼ੀਨ 'ਤੇ ਲੱਗਦੀ ਹੈ, ਐਟੋਮੈਟਿਕ ਸਾਰਾ ਗਲੂ ਵੀ ਆਪਣੇ ਆਪ ਲੱਗਦਾ, ਬਰਾਬਰ ਵੀ ਆਪਣੇ ਆਪ, ਫਿਨਿਸ਼ਿੰਗ ਪੂਰੀ ਆਉਂਦੀ ਹੈ ਜੀ ਬਿਲਕੁਲ।
ਸ਼ੈਲਟਰ ਨਹੀਂ ਖੁੱਭ। ਹੂੰ ਹੂੰ ਠੀਕ ਹੈ। ਹੂੰ ਪਰ ਇਹਦੀ ਮਜ਼ਬੂਤੀ ਕਿੱਦਾਂ ਰਹਿੰਦੀ ਹੈ?
ਮਜ਼ਬੂਤੀ ਕਦੇ ਵੀ ਨਹੀਂ ਉਤਰੂਗੀ, ਇੱਕ ਵਾਰ ਇਹ ਗਰਮ ਗਰਮ ਉਤਰ ਜਾਏਗੀ, ਉਹ ਤੋਂ ਬਾਅਦ ਨਹੀਂ ਉਤਰਨੀ ਇਹਨੇ, ਸੁੱਕਣ ਤੋਂ ਬਾਅਦ ਉਤਰ, ਬਾਅਦ 'ਚ ਨਹੀਂ ਉਤਰਨੀ, ਪੂਰੀ ਮਜ਼ਬੂਤੀ ਜੀ ਪੂਰੀ, ਇਹ ਤੇ ਨਹੀਂ ਚੁੱਭਦੀ ਬਿਲਕੁਲ, ਹਾਫ ਰਾਊਂਡ ਪੂਰਾ ਬਿਲਕੁਲ ਬਿਲਕੁਲ
ਹੂੰ ਠੀਕ ਹੈ। ਜੇ ਗਰਮ ਗਰਮ ਲਾ ਦੋ ਤਾਂ ਉਤਰ ਸਕਦੀ ਹੈ, ਨਹੀਂ ਤਾਂ ਬਾਅਦ ਚ ਕਦੇ ਨਹੀਂ ਉਤਰੇਗੀ। ਮਜ਼ਬੂਤੀ ਰਹਿੰਦੀ ਹੈ। ਅੱਛਾ, ਕੋਈ ਨੁੱਕਰ ਵੀ ਨਹੀਂ ਚੁੱਭਦੀ? ਹੂੰ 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 ਠੀਕ ਹੈ, ਬਹੁਤ ਸ਼ਾਨਦਾਰ ਹੈ। ਔਰ ਮੈਂ ਤੁਹਾਨੂੰ ਦੱਸਿਆ ਸੀ ਕਲਾ ਤਾਂ ਇਹਨਾਂ 'ਚ ਹੈ ਹੀ ਹੈ, ਮਸ਼ੀਨ ਦੇ ਨਾਲ ਜੋ ਫਿਨਿਸ਼ਿੰਗ ਹੈ, ਜੋ ਨੀਟ ਐਂਡ ਕਲੀਨ ਇਹਨਾਂ ਨੇ ਕੰਮ ਕੀਤਾ, ਬਹੁਤ ਸੁਥਰਾ ਕੰਮ ਕੀਤਾ। ਔਰ ਤੁਹਾਨੂੰ ਦੇਖ ਕੇ ਇਹ ਅੰਦਾਜ਼ਾ ਹੀ ਨਹੀਂ ਹੋਣਾ ਕਿ ਇਹ ਹੁਣੇ ਹੁਣੇ ਤਾਜ਼ਾ ਤਾਜ਼ਾ ਕੰਮ ਕੀਤਾ, ਇਹ ਲੱਗਦਾ ਕਿ ਪਿੱਛੇ ਕਿਸੇ ਕੰਪਨੀ ਤੋਂ ਆਇਆ।
ਬਿਲਕੁਲ ਬਿਲਕੁਲ ਇੱਦਾਂ ਹੀ ਸਰ, ਇੱਦਾਂ ਹੀ ਹੈ।
ਜੀ ਜੀ, ਇੱਕ ਸੂਤ ਦਾ ਵੀ ਫਰਕ ਨਹੀਂ ਹੈ।
ਹਾਂਜੀ, ਨਹੀਂ ਆਉਣਾ, ਬਿਲਕੁਲ ਨਹੀਂ ਆਉਣਾ, ਇਹ ਬਿਲਕੁਲ ਫਿਨਿਸ਼ਿੰਗ ਹੋਣੀ ਬਿਲਕੁਲ, ਕੋਈ ਜਰਾ ਨਹੀਂ, ਕੁਛ ਨਹੀਂ ਹੈ ਬਿਲਕੁਲ, ਪੂਰੀ ਮਜ਼ਬੂਤੀ, ਫੁੱਲ ਮਜ਼ਬੂਤੀ ਹੈ
ਅੱਛਾ, ਉਹ ਜੀ ਮਜ਼ਬੂਤੀ ਰਹਿੰਦੀ ਹੈ ਨਾ ਜੀ। ਆਹ ਦਿਖਾਓ ਜੀ, ਤੁਸੀਂ ਮੈਨੂੰ ਐਕਸਪਲੇਨ ਕਰ ਰਹੇ ਸੀਗੇ ਜਦੋਂ ਮਸ਼ੀਨ ਚੱਲ ਰਹੀ ਸੀ।
ਸਰ। ਇਹ ਇਹ ਸਲਾਈਡਿੰਗ ਕਟਰ ਹੈ, ਇਹ ਸਲਾਈਡਿੰਗ ਕਟਰ, ਇਹਦੇ ਉੱਪਰ ਆਪਾਂ ਪੰਤਾਲੀ ਡਿਗਰੀ ਦੇ ਬੰਨ ਕੇ ਇਹਨੂੰ ਕੱਟਦੇ ਹਾਂ ਆਪਾਂ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਇਹਦਾ ਆਪਾਂ ਇਹ ਚੁਗਾ ਚੁਗਾਟ ਹੈ, ਠੀਕ ਹੈ ਜੀ, ਇਹਨੂੰ ਫੇਵੀਕੋਲ ਲਾ ਕੇ ਜੋੜ ਦਿੰਦੇ ਆਪਾਂ, ਇਹ ਕਦੇ ਵੀ ਨਹੀਂ ਖੁੱਲੂਗੀ।
ਹੂੰ ਲੈ ਮੈਂ ਟਰਾਈ ਕਰ ਲਵਾਂ, ਮਾੜਾ ਖਿੱਚੋ ਤੁਸੀਂ ਇੱਧਰੋਂ।
ਹਾਂਜੀ ਜ਼ਰੂਰ ਟਰਾਈ, ਹਾਂਜੀ ਹਾਂਜੀ,
ਜੇ ਜੇ ਖਲੀ ਨੂੰ ਸੱਦ ਲਈਏ, ਤੋੜ ਦੂ ਖਲੀ?
ਜਿੰਨਾ ਮਰਜ਼ੀ ਜ਼ੋਰ ਲਾਓ ਜੀ, ਇਹ ਵੀ ਨਹੀਂ ਟੁੱਟਣਾ, ਮੁਸ਼ਕਲ ਹੈ ਜੀ।
ਹੂੰ ਹੂੰ ਠੀਕ ਹੈ ਜੀ, ਇਹ ਤੁਸੀਂ ਆਪ ਬਣਾਇਆ ਨਾ?
ਆਹ ਦੇਖੋ, ਜਿੰਨਾ ਮਰਜ਼ੀ ਜ਼ੋਰ ਲਾਓ। ਆਪ ਤਿਆਰ ਕੀਤਾ ਜੀ, ਸਿੰਪਲ ਹੈ।
ਇਹ ਪਿੱਛੋਂ ਬਣਿਆ ਬਣਾਈ ਚਗਾਠ ਨਹੀਂ ਆਈ, ਜਿਹੜਾ ਇਹਦੇ ਵਿੱਚ ਜਿਹੜੀ ਉੱਡਦਾ ਹੁੰਦਾ ਬਰੂਦਾ ਫਿਰ ਉਹ।
ਨਹੀਂ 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 ਨਹੀਂ, ਉਹ ਸਾਰਾ ਉਹਦੀ ਮਸ਼ੀਨ ਲੱਗੀ ਹੈ ਸਾਈਡ ਤੇ, ਉਹਦੇ ਵਿੱਚ ਆਉਂਦਾ ਸਾਰਾ ਹੀ।
ਠੀਕ ਹੈ ਜੀ, ਇਹ ਆਪਾਂ ਟਰਾਈ ਕਰਕੇ ਦੇਖਦੇ ਇੱਕ ਵਾਰੀ।
ਹਾਂਜੀ।
ਅੱਛਾ, ਛਿਲਤਰ ਵਗੈਰਾ ਨਹੀਂ ਹੈਗੀ, ਸਾਫ ਸੁਥਰਾ ਕੰਮ ਹੈ, ਮਜ਼ਬੂਤੀ ਹੈ।
ਨਹੀਂ ਨਹੀਂ, ਬਿਲਕੁਲ ਵੀ ਨਹੀਂ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਮਜ਼ਬੂਤੀ ਚੈੱਕ ਕਰਦੇ ਪਏ, ਇਹਨਾਂ ਨੇ ਹੁਣੇ ਹੀ ਕਟਿੰਗ ਕਰਕੇ ਇਹਨੂੰ ਐਂਗਲ ਨੂੰ ਜੋੜਿਆ।
ਕੋਈ ਚੂਲ ਨਹੀਂ, ਕੋਈ ਛੇਕ ਨਹੀਂ ਇਹਦੇ ਵਿੱਚ, ਕੁਝ ਵੀ ਨਹੀਂ ਹੈ।
ਹੂੰ ਹੂੰ ਠੀਕ ਹੈ ਜੀ।
ਕਲਮ ਦੇ ਨਾਲ ਕਲਮ ਜੋੜੀ ਆਪਾਂ, ਸਾਰੀ ਮਸ਼ੀਨ ਤੇ ਕਟਿੰਗ ਹੈ
ਇੱਦਾਂ ਜੇ ਕੋਈ ਹੋਰ ਚੀਜ਼ ਬਣਾਉਣਾ ਚਾਹੁੰਦੇ, ਐਂਗਲ ਵਾਲੇ ਵੀ ਬਣ ਸਕਦੇ।
ਜੀ। ਬਿਲਕੁਲ ਬਿਲਕੁਲ ਜੀ, ਨੀਚੇ ਕੰਸੋਲ ਬਣੇ ਆਪਣੇ ਸਾਰੇ।
ਠੀਕ ਹੈ ਜੀ, ਕਸਟਮਾਈਜ਼ ਤੁਸੀਂ ਕਰਦੇ ਨੇ ਜਿੱਦਾਂ ਕੋਈ ਕਹੂਗਾ, ਤੇ ਮਜ਼ਬੂਤੀ ਰਹਿੰਦੀ ਹੈ, ਮੇਨ ਗੱਲ ਮਜ਼ਬੂਤੀ ਦੀ ਹੁੰਦੀ ਹੈ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਆਹ ਟੇਪ ਕਰ ਦਿੱਤਾ ਇਹਨੂੰ।
ਇਹ ਕਿਚਨ ਦਾ ਬਾਕਸ ਹੈ ਜੀ, ਇਹਦੇ ਕੋਈ ਪੇਚ ਵਗੈਰਾ ਕੋਈ ਨਜ਼ਰ ਨਹੀਂ ਆਉਂਦਾ ਜੀ ਸਰ।
ਠੀਕ ਹੈ, ਠੀਕ ਹੈ, ਇਸੇ ਕਰਕੇ ਪੇਚ ਨਜ਼ਰ ਨਹੀਂ ਆਉਂਦੇ।
ਬਿਲਕੁਲ। ਇਹ ਵੀ ਇੱਕ ਚੀਜ਼ ਖਾਸੀਅਤ ਹੈ ਜੀ, ਕੋਈ ਵੀ ਚੀਜ਼ ਅਸੀਂ ਇਹਦੇ ਬਕਸਾ ਬਣਾਉਂਦੇ, ਇਹ ਬੈਕ ਤੋਂ ਪਲਾਈ ਜ਼ਰੀ ਮਾਰ ਕੇ ਪਾਉਂਦੇ, ਬੈਕ ਤੋਂ ਨਹੀਂ ਠੋਕਦੇ ਕਦੇ, ਸਿੰਕ ਦਾ ਕੋਈ ਸ਼ਰਾਬ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ।
ਹੂੰ ਹੂੰ ਠੀਕ, ਸਲਾਬ ਵੀ ਨਹੀਂ ਆਉਂਦੀ।
ਨਹੀਂ ਆਣੀ, ਬਿਲਕੁਲ ਨਹੀਂ ਆਣੀ। ਇਹ ਐਜ ਬੈਂਡਿੰਗ ਪਿੱਛੇ ਵੀ ਲਾਈ ਆਪਾਂ, ਬਿਲਕੁਲ ਛੱਡੀ ਨਹੀਂ, ਪਲਾਈ ਨਹੀਂ ਛੱਡੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਸਾਫ ਸਫਾਈ ਦਾ ਪੂਰਾ ਖਿਆਲ ਰੱਖਿਆ ਗਿਆ।
ਇਹਦੇ ਜ਼ਰੀ ਮਾਰੀ ਹੈ ਬਿਲਕੁਲ ਦੋ ਸੌ ਦੀ ਵਿੱਚ ਪਲਾਈ ਪਾਈ ਹੈ।
ਹੂੰ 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 ਠੀਕ ਹੈ ਜੀ, ਕਿਤੇ ਕੋਈ ਚੀਜ਼ ਚੁੱਭਦੀ ਨਹੀਂ ਹੈ ਜੀ।
ਨਹੀਂ ਨਹੀਂ, ਬਿਲਕੁਲ ਨਹੀਂ।
ਠੀਕ ਹੈ ਮੁਕੇਸ਼ ਜੀ, ਆਪਾਂ ਥੱਲੇ ਚੱਲਦੇ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ, ਚਲੋ
ਸਾਥੀਓ, ਆਪਾਂ ਮਸ਼ੀਨਾਂ ਵਾਲੇ ਸੈਗਮੈਂਟ 'ਚ ਜਾ ਕੇ ਦੇਖਿਆ ਕਿ ਕਿਵੇਂ ਘਰ ਦੇ ਹਰ ਕੋਨੇ ਨੂੰ ਇਹ ਬਹੁਤ ਹੀ ਅਮੇਜ਼ਿੰਗ ਲੁੱਕ ਦਿੰਦੇ ਆ। ਤੇ ਇਸੇ ਤਰੀਕੇ ਜੇਕਰ ਤੁਸੀਂ ਆਪਣੇ ਸੁਪਨਿਆਂ ਦੇ ਘਰ ਨੂੰ ਹੋਰ ਸ਼ਾਨਦਾਰ ਬਣਾਉਣਾ ਚਾਹੁੰਦੇ ਤਾਂ ਤੁਸੀਂ ਇੱਥੇ ਆ ਕੇ ਮੁਕੇਸ਼ ਉਹਨਾਂ ਨਾਲ ਵਿਚਾਰਾਂ ਕਰ ਸਕਦੇ ਹੋ। ਇਹਨਾਂ ਦੇ latest design, latest quality, modern kitchen ਆ ਕੇ ਦੇਖ ਸਕਦੇ ਹੋ ਔਰ ਇਹ ਤੁਹਾਨੂੰ ਬਿਲਕੁਲ ਵੀ ਨਿਰਾਸ਼ ਨਹੀਂ ਕਰਨਗੇ। ਮੁਕੇਸ਼, ਇੱਕ ਵਾਰੀ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਆਪਣਾ ਐਡਰੈਸ ਕਨਫਰਮ ਕਰ ਦਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ।
ਸਰ, ਐਡਰੈਸ ਲੋ road model town opposite ਹੈ, Rajasthan world, ਚੁਰਾ ਚੁਰਾਨਵੇਂ ਇੱਕ ਸੌ ਤਿਹੱਤਰ ਚੌਂਹਠ ਅੱਠ ਸੌ ਤੀਹ,
ਫੋਨ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ।
ਚੌਂਹਠ ਅੱਠ ਸੌ ਤੀਹ।
ਤੇ ਜਿਹੜੇ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਫਿਰ, ਮੌਕਾ ਦੇਣ?
ਮੌਕਾ ਦੇਣ ਜ਼ਰੂਰ ਜੀ, ਇੱਕ ਵਾਰੀ ਆ ਕੇ ਦੇਖੋ, ਉਹ ਤੋਂ ਬਾਅਦ।
ਹਾਂ, ਹੂੰ ਉੱਪਰ ਤਾਂ ਆਪਾਂ ਦਿਖਾਤਾ ਕਿ ਫੈਵੀਕੋਲ ਕਾ ਜੋੜ ਟੂਟਤਾ ਨਹੀਂ, ਤੇ ਫਿਰ ਤੁਹਾਡਾ ਕੰਮ
ਨਹੀਂ ਟੁੱਟੂਗਾ ਜੀ, ਤੁਹਾਡਾ ਸਾਡਾ ਕੰਮ ਵੀ ਪੱਕਾ ਹੋਊਗਾ ਸਰ।
ਕੰਮ ਵੀ ਪੱਕਾ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਕੰਪਲੇਂਟ ਨਹੀਂ ਜੀ।
ਠੀਕ ਹੈ ਜੀ, ਤੇ ਕੋਈ ਕੰਪਲੇਂਟ ਨਹੀਂ ਆਉਣੀ ਵੀ ਨਹੀਂ ਚਾਹੀਦੀ, ਤੇ ਅਸੀਂ ਖਬਰ ਵੀ ਲਾ ਦੇਣੀ ਹੈ।
ਨਹੀਂ ਆਊ, ਨਹੀਂ ਨਹੀਂ ਆਊ, ਨਹੀਂ ਆਊਗੀ ਸਰ, ਨਹੀਂ ਆਊਗੀ।
ਚਲੋ ਤਾਂ ਠੀਕ ਹੈ ਸਾਥੀਓ, ਤੁਹਾਡੇ ਘਰ ਦਾ ਹਰ ਕੋਨਾ ਜਿਹੜਾ ਆ ਇਹ ਸਜਾ ਦੇਣਗੇ ਔਰ ਤੁਹਾਨੂੰ ਅਸੀਂ ਸ਼ੋਰੂਮ ਅੰਦਰੋਂ ਵੀ ਦਿਖਾ ਦਿੱਤਾ। ਇਹਨਾਂ ਕੋਲ ਜਿਹੜੇ ਜਿਹੜੇ ਇੱਥੇ ਪ੍ਰੋਡਕਟਸ ਅਵੇਲੇਬਲ ਨੇ ਜਾਂ ਤੁਸੀਂ ਜਿਹੜੇ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਇੱਥੇ ਆ ਕੇ ਦਿਖਾ ਸਕਦੇ ਹੋ। ਤੁਸੀਂ ਆਪਣੇ ਕੈਟਲੌਗ ਲੈ ਆਓ, ਚਾਹੇ ਇਹਨਾਂ ਦੀ ਕੈਟਲੌਗ ਦੇਖ ਲਓ, ਤੁਹਾਨੂੰ ਟੋਟਲੀ ਸੈਟੀਸਫਾਈ ਕਰਨਗੇ।
ਜੀ ਜੀ
ਤੁਹਾਡੇ ਘਰ ਨੂੰ ਮਾਡਰਨ ਲੁੱਕ ਮਿਲੇਗੀ, ਕੁਆਲਿਟੀ ਮਿਲੇਗੀ, ਸਟਾਈਲ ਮਿਲੇਗਾ ਔਰ ਮੁਕੇਸ਼ ਹੋਣਾ ਦਾ ਵਿਸ਼ਵਾਸ ਵੀ ਮਿਲੇਗਾ। ਜੇਕਰ ਤੁਹਾਨੂੰ ਕਿਤੇ ਲੱਗਦਾ ਕੋਈ ਕਮੀ ਪੇਸ਼ੀ ਹੈ ਤਾਂ ਤੁਸੀਂ ਆ ਕੇ ਗੱਲ ਕਰ ਸਕਦੇ ਹੋ, ਤੁਹਾਨੂੰ ਆਫਟਰ ਸੇਲ ਉਹ ਵੀ ਸਰਵਿਸ ਦੇਣਗੇ।
ਜੀ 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 ਜੀ, ਬਿਲਕੁਲ ਸਹੀ ਹੈ, ਲੋਕ ਕਰ ਦੇਖੋ।
ਮੈਂ ਸਹੀ ਕਿਹਾ ਜੀ? ਲੌਕ ਕਰ ਦਈਏ, ਆ ਜਾਣ ਫਿਰ ਇੱਥੇ।
ਹਾਂ, ਜ਼ਰੂਰ ਜ਼ਰੂਰ ਪਹੁੰਚੋ ਜੀ।
ਚਲੋ ਠੀਕ ਹੈ, thank you very much.
okay Okay.
ਸਾਥੀਓ, ਜੇਕਰ ਤੁਸੀਂ ਆਪਣੇ ਘਰ ਨੂੰ ਮਾਡਰਨ ਲੁੱਕ ਦੇਣਾ ਚਾਹੁੰਦੇ, ਤੁਸੀਂ ਸਲੋ ਰੋਡ ਤੇ ਆ ਕੇ Rajasthan world 'ਚ ਆ ਕੇ ਮੁਕੇਸ਼ ਜੀ ਨੂੰ ਮਿਲ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰਾਂ ਦੱਸ ਸਕਦੇ ਹੋ। ਜੇਕਰ ਤੁਹਾਡੀ ਕੋਈ ਰਿਕੁਆਇਰਮੈਂਟ ਹੈ ਤਾਂ ਤੁਸੀਂ ਕਾਲ ਕਰਕੇ, ਨੰਬਰ ਚੱਲ ਰਿਹਾ, ਮੁਕੇਸ਼ ਜੀ ਨਾਲ ਕਾਲ ਕਰਕੇ ਰਾਬਤਾ ਬਣਾ ਸਕਦੇ ਹੋ। ਮੈਨੂੰ ਫਰਨੀਚਰ ਬਹੁਤ ਅੱਛਾ ਲੱਗਿਆ, ਮੈਂ ਵੀ ਹੁਣ ਕੋਈ ਚੀਜ਼ ਦਾ ਕਸਟਮਾਈਜ਼ ਕਰਾਉਣੀ ਹੈ, ਮੁਕੇਸ਼ ਜੀ ਨਾਲ ਗੱਲਬਾਤ ਕਰਦਾ। ਤਦ ਤੱਕ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹਿਣਾ ਵਿਦ ਨੋਸ਼ਨ ਛੋਟੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।